ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਹੈਗੀ ਜੀ ਅੰਮ੍ਰਿਤਸਰ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਟੋਟਲ ਵੀਰ ਨੇ 8 ਪਸ਼ੂ ਸੇਲ ਕਰਨੇ ਆ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਆਪਣੀ ਦੋ ਟਾਈਮ ਦੀ ਸੂਏ ਸਵਾਏ ਪਸ਼ੂ ਦੀ ਤਸੱਲੀ ਕਰ ਲੈਣੀ ਆ ਚਵਾ ਕੇ, ਤੇ ਜਿਹੜਾ ਗੱਭਣ ਪਸ਼ੂ ਆ ਉਹਨੂੰ ਚੈੱਕ ਪਾਸ ਕਰਕੇ ਥਣ ਟਿੱਪ ਕੇ ਲੈ ਕੇ ਜਾਣਾ ਜੀ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਪ੍ਰਭ ਵੀਰ ਨਾਲ ਗੱਲਬਾਤ ਕਰਾਵਾਂਗੇ ਤੇ ਇਹਨਾਂ ਸਾਰੇ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਕੀ ਹਾਲ ਜੀ?
ਵਧੀਆ, ਤੁਸੀਂ ਸੁਣਾਓ ਜੀ?
ਵਧੀਆ ਜੀ, ਵਧੀਆ, ਠੀਕ ਠਾਕ ਜੀ।
ਕਿੰਨੇ ਪਸ਼ੂ ਸੇਲ ਕਰਨੇ ਵੀਰ ਜੀ?
ਉਹ ਵੀਰ ਜੀ 8 ਹੈਗੇ ਜੀ।
8। ਕਿੰਨੀਆਂ ਸੂਈਆਂ ਤਾਜ਼ੀਆਂ?
ਸੂਈਆਂ ਵੀਰ ਜੀ ਚਾਰ ਤਾਜ਼ੀਆਂ ਸੂਈਆਂ ਜੇ।
ਹਾਂਜੀ।
ਇੱਕ ਵੀਰ ਜੀ ਗੱਭਣ ਜੇ।
ਹਾਂਜੀ।
ਹੋ ਸਕਦਾ ਰਾਤ ਸੂ ਪਏ, ਸਵੇਰੇ ਸੂ ਪਏ।
ਠੀਕ ਆ।
ਤਿਆਰੀ ਆ ਵੀ।
ਤੋਕੜ ਵੀ ਆਈ ਕੋਈ?
ਤੋਕੜਾਂ ਵੀਰ ਜੀ ਦੋ ਹੈਗੀਆਂ ਆਪਣੇ ਕੋਲ।
ਠੀਕ ਆ ਜੀ, ਠੀਕ ਆ।
ਇੱਕ ਤੋਕੜ ਗੱਭਣ ਵੀ ਹੈਗੀ ਜੀ।
ਠੀਕ ਆ, ਤੋਕੜ ਗੱਭਣ ਵੀ ਆ।
ਹਾਂਜੀ ਹਾਂਜੀ।
ਠੀਕ ਆ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀਰ ਜੀ ਮੇਰਾ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਆ।
ਹਾਂਜੀ।
ਤੇ ਬਾਬੇ ਨੋਹ ਸਿੰਘ ਸਮਾਧ ਤੋਂ ਵੀਰ ਜੀ 4 ਕਿਲੋਮੀਟਰ ਪਿੰਡ ਮੇਰਾ ਵਰਪਾਲ।
ਠੀਕ ਆ ਜੀ।
ਹਾਂਜੀ।
ਨਾਮ ਦੱਸ ਦਿਓ ਜੀ।
ਨਾਮ ਮੇਰਾ ਪ੍ਰਭ ਵੀਰ ਜੀ।
ਫੋਨ ਨੰਬਰ ਕੀ ਹੈ ਜੀ?
9780911798 ਵੀਰ ਜੀ।
ਠੀਕ ਹੈ ਜੀ। ਸ਼ੁਰੂਆਤ ਕਿੱਧਰੋਂ ਕਰੀਏ ਜੀ?
ਸ਼ੁਰੂਆਤ ਮੱਝ ਤੋਂ ਕਰ ਦਿਓ ਵੀਰ ਜੀ।
ਆਹ ਜਿਹੜੀ ਮੱਝ ਤੋਂ ਸ਼ੁਰੂਆਤ ਕਰਦੇ ਹਾਂ, ਤਾਜੀ ਸੂਈ ਆ?
ਹਾਂਜੀ ਵੀਰ ਜੀ, ਤਾਜੀ ਸੂਈ, 20 ਦਿਨਾਂ ਬੱਚਾ ਇਹਦੇ ਮਗਰ।
ਅੱਛਾ, 20 ਦਿਨ ਹੋ ਗਏ ਹੋਣਗੇ ਸੂਈ ਨੂੰ। ਮੱਝ ਚੈੱਕ ਕਰ ਲਓ ਜੀ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ ਤੇ ਥਣ ਥੁਣ ਚੈੱਕ ਕਰ ਲਓ ਜੀ। ਆਹ ਵੇਖੋ ਜੀ, ਥਣ ਬੜਾ ਸੋਹਣਾ ਲੱਗਾ ਵਾ ਤੇ ਵੱਡੀ ਆ ਜੀ ਮੱਝ। 20 ਦਿਨ ਹੋ ਗਏ ਵੀਰ ਜੀ ਸੂਈ ਨੂੰ?
ਹਾਂਜੀ ਵੀਰ ਜੀ, 20 ਦਿਨਾਂ ਬੱਚਾ ਮਗਰ, ਕੱਟਾ ਮਗਰ ਹੈਗਾ ਵੀਰ ਜੀ।
ਅੱਛਾ, ਕੱਟਾ ਮਗਰ ਆ।
ਹਾਂਜੀ, ਕੱਟਾ ਹੈਗਾ ਮਗਰ ਇਹਦੇ।
ਤੇ ਦੁੱਧ ਕਿੰਨਾ ਇਸ ਟਾਈਮ ਤੇ?
ਦੁੱਧ ਵੀਰ ਜੀ ਹਾਲੇ 10 ਕਿਲੋ ਤੋਂ ਬਾਹਰ ਹੋਊਗਾ।
10 ਕਿਲੋ ਤੋਂ ਬਾਹਰ।
ਹਾਂਜੀ।
ਠੀਕ ਆ ਜੀ, ਠੀਕ ਆ। ਤੋਰ ਕੇ ਦਿਖਾਈਏ ਇਹਨੂੰ।
ਲਓ।
ਆਹ ਵੇਖੋ ਜੀ, 20 ਕੁ ਦਿਨ ਹੋ ਗਏ ਆ ਸੂਈ ਨੂੰ।
ਹੋ ਕੇ ਬਹਿ ਜਾ ਕੇ ਡੰਗਰ ਡਰ ਜੇ ਨਾ।
ਆਹ ਵੇਖੋ, ਥਣ ਥੁਣ ਚੰਗਾ ਲੱਗਾ ਜੀ ਇਹਨੂੰ। ਆਹ ਵੇਖ ਸਕਦੇ। ਬੱਚਾ ਕਿਹੜਾ ਵੀਰ ਜੀ ਇਹਦਾ?
ਬੱਚਾ ਵੀਰ ਪਹਿਲਾਂ ਮਾਂ ਕੱਟਾ ਬੜਾ।
ਆਹ ਕੱਟਾ ਜੀ ਇਹਦਾ ਆੜਾ।
ਆਓ ਕੱਟਾ ਦਾ।
ਘੁਮਾ ਲਾ ਵੀਰ ਇਹਨੂੰ, ਲੈ ਜਾ ਲੈ ਜਾ ਲੈ ਜਾ। ਦੁੱਧ 10 ਕਿਲੋ ਤੋਂ ਬਾਹਰ ਦੱਸਦਾ ਵਾ ਵੀਰ।
ਦੁੱਧ ਵੀਰ ਜੀ 11 ਕਿਲੋ, ਮੇਰੇ ਘਰ 10 ਕਿਲੋ ਚਵਾ ਕੇ ਦਊਂਗਾ। ਇਹ ਗਰੰਟੀ ਤੇ ਜਾਣੀ 11 10 ਕਿਲੋ।
ਠੀਕ ਆ ਜੀ।
ਤੇ ਚਵਾਉਣਾ ਨਾ ਮੈਂ 11 ਕਿਲੋ ਘਰੇ ਚਵਾ ਕੇ ਦਊਂਗਾ।
ਠੀਕ ਆ। ਠੀਕ ਆ ਜੀ, ਠੀਕ ਆ।
ਜੇ ਚਵਾਵਾਂ ਦੁੱਧ 11 ਕਿਲੋ ਹੋਊ।
11 ਕਿਲੋ ਦੁੱਧ ਜਿਹੜਾ ਵਾ ਚਵਾਵਾਂ।
ਮੇਰੀ ਵੀਰ ਮੇਰੇ ਕਿੱਲੇ ਦੀ ਗਰੰਟੀ ਜੇ। ਡੰਗਰ ਪਹਿਲਾਂ ਮੈਂ ਤੁਹਾਨੂੰ ਵਾਰ ਵਾਰ ਕਹਿੰਦਾ, ਮੇਰੀ ਕਿੱਲੇ ਦੀ ਗਰੰਟੀ ਹੈ ਮੇਰੇ ਦੀ।
ਠੀਕ ਆ ਜੀ। ਥਣ ਥੁਣ ਚੰਗਾ ਲੱਗਾ ਵਾ।
ਥਣ ਬਹੁਤ ਸੋਹਣਾ, ਬਾਕੀ ਚਵਾਈ ਭਿੰਡਰ ਸਾਹਿਬ ਬਹੁਤ ਸੋਹਣੀ ਆ।
ਠੀਕ ਆ ਜੀ, ਚਵਾਈ ਵੀ ਚੰਗੀ ਆ।
ਮੁੱਲ ਵੀਰ ਜੀ ਜਿੰਨਾ ਮਰਜ਼ੀ ਕਰੀ ਜਾਓ, ਲੋਕਾਂ ਕੋ ਬੱਝੀ ਉਹਨਾਂ ਨੇ ਲੱਖ ਕਰ ਲੈਣਾ ਸੀ। ਵੀਰ 75,000 ਰੁਪਏ ਮੁੱਲ ਕਰਦੇ ਆਪਾਂ।
ਹਾਂ, ਮਾਣ ਤਾਣ ਕਿੰਨਾ ਕਰ ਦੋ?
70,000 ਦੀ ਵੀਰ ਹਾਂ ਨਾ।
ਉਹ ਚੋਂ ਛੋੜ ਹੋ ਜੂਗੀ।
2000 ਕਰ ਦਾਂਗੇ ਜੀ।
ਠੀਕ ਆ ਜੀ, ਉਹ ਚੋਂ ਵੀ ਹੋ ਜੂ, 68,000 ਚੋਂ ਵੀ ਹੋ ਜੂ।
68,000 ਦੀ, 68,000 ਦੀ ਕਰ ਦਾਂਗੇ ਜੀ, ਮੌਕੇ ਤੇ ਕੋਈ ਦੂਰੋਂ ਚੱਲ ਗਿਆ ਹੋਊ ਕੋਈ ਨਹੀਂ।
ਫੋਨ ਕਰ ਲੈ ਕੋਈ ਜਿਹਨੂੰ ਪਸੰਦ ਹੋ।
67,000 ਦੀ ਵੀਰ ਹਾਂ ਨਾ ਜੀ, ਉਹ ਚੋਂ 100 ਰੁਪਏ ਛੋੜਨੀ ਜੀ।
67,000 ਦੀ ਹਾਂ ਨਾ। ਠੀਕ ਆ ਜੀ।
ਹਾਂਜੀ।
ਤੇ ਸੂਆ ਇਹਦਾ ਕਿੰਨਵਾਂ ਵਾ?
ਸੂਆ ਵੀਰ ਚੌਥਾ ਵਾਲੇ ਕੋ ਪੰਜਵਾਂ ਵਾਲੇ, ਚੌਥੇ ਵੀ ਸੂਆ ਹੈਗੀ ਜਨਾਬ।
ਠੀਕ ਆ, ਠੀਕ ਆ ਜੀ, ਠੀਕ ਆ, ਠੀਕ।
ਤੇ ਬਾਕੀ ਵੀ ਦੁੱਧ ਦਾ ਤੇ ਬੜਾ ਵਾ ਥੱਲੇ। ਬਾਕੀ ਵੀਰ ਕਿਸੇ ਕੋ ਬੱਝੀ ਵੀ ਨਾ, ਉਹਨੇ ਕਹਿਣਾ ਵੀਰ ਨਹੀਂ ਦੂਜਾ ਨਹੀਂ ਤੀਜਾ ਹੋਊਗਾ, ਤੀਜਾ ਨਹੀਂ ਚੌਥਾ ਹੋਊ।
ਹਾਂ,
ਮੈਂ ਨਾ ਵੀਰ ਆਪਣੀ ਸਮਝ ਨਾਲ ਲਾਓ, ਮੈਂ ਚੌਥੇ ਸੂਏ ਕਰਕੇ ਲਿਆਇਆ ਜੀ।
ਠੀਕ ਆ।
ਬਾਕੀ ਤੁਸੀਂ ਆਪਣੀ ਸਮਝ ਵੇਖਣੀ ਆ।
ਤੁਸੀਂ ਬਾਹਲਾ ਹੀ ਸੱਚ ਬੋਲਤਾ ਅੱਜ।
ਉਹ ਚੱਲ ਵੀਰ ਤੇ ਸਾਰੇ ਇੱਕੋ ਜਿਹੇ ਹੁੰਦੇ।
ਠੀਕ।
ਬਾਕੀ ਮੇਰਾ ਵੀਰ ਜੀ ਨੇ ਖੜਨੀ ਆਪਣੀ ਵੇਖ ਕੇ ਜਾ ਕੇ ਪਰਖ ਕਰਕੇ ਖੜੋ।
ਬਾਕੀ ਹਾਂ ਠੀਕ ਆ, ਠੀਕ ਆ ਜੀ, ਠੀਕ ਆ।
ਇੱਥੋਂ ਦੀ ਮੇਰਾ ਗਰੰਟ ਵੱਜੇ ਮੇਰੇ ਕੋਲ ਨਾ, ਮੇਰੀ ਇੱਥੋਂ ਦੀ ਗਰੰਟੀ ਜੀ। ਡੰਗਰਾਂ ਨੂੰ ਹੋ ਗਿਆ, ਮੇਰੀ ਗਰੰਟੀ ਕੋਈ ਨਹੀਂ ਜੀ।
ਆਹ ਵੇਖੋ ਦੂਜੇ ਨੰਬਰ ਤੇ ਦਿਖਾਉਣੀ ਆ। ਥਣ ਥੁਣ ਇਹਦਾ ਚੰਗਾ ਸੋਹਣਾ ਲੱਗਾ, ਮੁੱਠੀ ਚਵਾਈ ਵਾਲਾ। ਤੇ ਇਹਦਾ ਵੀਰ ਜੀ ਸੂਆ ਕਿੰਨਵਾਂ ਜੀ?
ਸੂਆ ਵੀਰ ਜੀ ਦਾ ਪਹਿਲਾ ਏ।
ਪਹਿਲਾ ਸੂਆ।
ਹਾਂਜੀ ਹਾਂਜੀ।
ਤੇ ਬੱਚਾ ਹੈਗਾ ਇਹਦੇ ਕੋਲ?
ਨਹੀਂ ਵੀਰ, ਇਹਦੇ ਮਗਰ ਬੱਚਾ ਬੁੱਚਾ ਨਹੀਂ ਕੋਈ ਹੈਗਾ।
ਠੀਕ ਹੈ ਜੀ। ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਸੂਈ ਦਾ ਨਹੀਂ ਵੀਰ ਮੈਨੂੰ ਪਤਾ ਕਿੰਨਾ ਚਿਰ ਹੋ ਗਿਆ ਨੂੰ।
ਠੀਕ ਆ। ਤੋਕੜ ਹੀ ਆ ਗਏ?
ਦੁੱਧ 6 ਕਿਲੋ ਇਹਦੇ ਲਿਆਗਾ।
ਤੋਕੜ ਆ ਫੇ।
ਤੋਕੜ ਤੋਕੜ ਵੀਰ, ਪੁੱਜ ਕੇ ਤੋਕੜਿਆ।
6 ਕਿਲੋ ਦੁੱਧ।
ਹਾਂਜੀ, ਹੋਰ ਇਹ ਕਿਤੇ ਸੱਜਰ ਤੇ ਹੈ ਨਹੀਂ ਵੀਰ, ਸੱਜਰ ਇਹਦੇ ਨਾਲ ਦੇ 20 ਲੀਟਰ ਭਰਨਾ ਵਾ। ਨਹੀਂ ਨਹੀਂ ਵੀਰ, ਮੈਨੂੰ ਨਹੀਂ ਬਣੀ ਬੁਣੀ ਦਾ ਪਤਾ, ਘਰ ਵਾਲਿਆਂ ਦੇ ਮਹੀਨਾ ਹੋ ਗਿਆ, ਮਹੀਨੇ ਦਾ ਵੀਰ ਕਾਹਦਾ ਸੱਚ ਆ।
ਤੇ ਬਣੀ ਹੈ ਕਿ ਨਹੀਂ? ਠੀਕ ਹੈ ਜੀ।
ਹਾਂਜੀ, ਮਹੀਨਾ ਆਂਦਾ ਵੀ 20 22 ਦਿਨ ਹੋ ਗਏ ਆ ਬਣੀ ਨੂੰ।
ਅੱਛਾ, ਬਣੀ ਨੂੰ ਮਹੀਨਾ ਹੋ ਗਿਆ ਵਾ। ਹਾਂ ਠੀਕ ਆ,
ਇਹ ਮਹੀਨਾ ਦਾ ਵੀਰ, ਮਹੀਨੇ ਦਾ ਡਾਕਟਰ ਆਇਆ ਹੋ ਜਾ, ਡਾਕਟਰ ਮਹੀਨੇ ਦਾ ਚੈੱਕ ਕਰ ਜਾਂਦਾ ਸਾਡਾ, ਤੇ ਮਹੀਨੇ ਤੋਂ ਬਾਹਰ ਹੀ ਆ, ਬਾਹਰ ਨਹੀਂ ਹੈਗੀ ਇਹ।
ਠੀਕ ਆ। ਦੁੱਧ 6 ਕਿਲੋ ਹੀ ਆ ਇਹਦੇ ਕੋਲ।
ਦੁੱਧ 6 ਕਿਲੋ ਮੇਰੇ ਘਰ ਦਾ ਵੀ।
ਤੋਰ ਦੇ ਵੀਰ ਇਹਨੂੰ, ਖੋਲ ਦੇ।
ਦਰ ਸਭ
ਆਹ ਵੇਖੋ ਕੱਦ ਕਾਠ ਚੰਗਾ ਵਾ, 6 ਕਿਲੋ ਦੁੱਧ ਇਹਦੇ ਕੋਲ ਤਿਆਰ ਆ ਜੀ। ਬਾਕੀ ਮੁੱਠੀ ਦੀ ਚਵਾਈ ਵਾਲਾ ਥਣ ਵਾ ਜੀ ਇਹਦਾ, ਥਣ ਵੀ ਸੋਹਣਾ ਲੱਗਾ ਜੀ। ਕੱਦ ਪੱਖੋਂ ਚੰਗੇ ਕੱਦ ਦੀ ਮਾਲਕ ਆ, ਬੇਲ ਵੀ ਕਾਫੀ। ਘੁਮਾ ਲਾ ਲੱਡੂ ਵੀਰ, ਫੇਸ ਫੂਸ ਬਹੁਤ ਸੋਹਣਾ ਜੀ ਇਹਦਾ, ਘੁਮਾ ਲਾ। ਆਹ ਵੇਖੋ ਜੀ, ਬਾਕੀ ਕੋਈ ਛੋਟੀ ਨਾ ਸਮਝੇ, ਚੰਗੀ ਵੱਡੀ ਆ ਜੀ। ਤੇ ਦੁੱਧ ਇਸ ਟਾਈਮ ਤੇ 6 ਕਿਲੋ ਦੱਸਦਾ ਵੀਰ। ਆਹ ਵੇਖੋ ਜੀ। ਦੁੱਧੋਂ ਵੀਰ ਜੀ ਵਾਜੂ ਥੋੜਾ ਬਹੁਤਾ ਕਿ ਨਹੀਂ?
ਦੁੱਧ ਜੇ ਕੋਈ ਵੀਰ ਸੇਵਾ ਕਰੂਗਾ ਦੁੱਧ ਵਾਧੂਗੀ।
ਹਾਂਜੀ
ਬਾਕੀ ਹੁਣ ਪੱਠੇ ਪੁੱਠੇ ਆ ਗਏ ਚੰਗੇ, ਚਲੋ ਕਰਮਾਂ ਵਾਲੀਆਂ ਖਾਈ ਜਾਣਗੀਆਂ ਤੇ ਵਧੀ ਜਾਣਗੀਆਂ।
ਜੀ ਜੀ, ਠੀਕ ਆ।
ਜਿੰਨਾ ਆਪਾਂ ਲਿਆਂਦੀ ਜਾਰੇ ਵੀਰਾਂ ਦੇ ਵੀ ਚਲੋ ਸਾਡੇ ਕੋਲ ਨਹੀਂ ਸੂਤਰ ਆਉਂਦਾ।
ਹੁਣ ਤਾਂ 6 ਕਿਲੋ ਹੀ ਆ।
ਹੁਣ ਵੀਰ ਮੇਰੇ ਘਰ ਦਾ ਜਿਹੜਾ 6 ਕਿਲੋ ਦੁੱਧ ਹੋਊਗਾ।
ਠੀਕ ਆ। ਤੇ ਮੁੱਲ ਕਿੰਨਾ ਇਹਦਾ ਜੀ?
ਮੁੱਲ ਤੇ ਮੈਂ ਨਾ ਵੀਰ 20,000 ਕਰ ਲਈਏ, ਜਿੰਨਾ ਤੁਸੀਂ ਡਾਣਾ ਡਾਲੋ ਫਿਰ ਵੀਰ ਜੀ।
20 ਨਾ ਕਰੋ, 6 ਕਿਲੋ 5 ਹੀ ਡਾ ਦੋ ਮੈਂ ਕਹਿੰਦਾ।
15,000 ਦੀ ਕਰ ਦਾਂਗੇ ਮਹਾਰਾਜ, ਉਹ ਚੋਂ 1000 ਰੁਪਏ ਛੱਡ ਦਾਂਗੇ ਵੀਰ ਜੀ, 14,000 ਦੀ ਹਾਂ ਨਾ ਕਰ ਦਾਂਗੇ।
ਠੀਕ ਆ ਜੀ। 14,000 ਦੇ, 14,000 ਚੋਂ ਜਾਂ 14,000 ਚੋਂ ਕਿੰਨਾ ਆ ਛੋੜ ਕਿੰਨੀ ਕਰੋਗੇ?
14,000 ਦੀ ਹਾਂ ਨਾ ਵੀਰ, 200 ਰੁਪਏ ਕਰ ਦਾਂਗੇ ਵੀਰ ਜੀ।
14,000 ਚੋਂ 200 ਛੋੜ ਆ।
ਹਾਂ, 15,000 ਤੋਂ ਤੁਸੀਂ 1000 ਛਡਾਇਆ ਜੇ, ਉਹ ਚੋਂ ਮੈਂ 1000 ਛੱਡਤਾ ਜੀ।
ਠੀਕ ਆ ਜੀ ਮੁੱਲ। ਹਾਂਜੀ ਠੀਕ ਹੈ ਜੀ, ਠੀਕ ਹੈ। ਫੋਨ ਕਰ ਲਿਓ ਵੀਰ ਨੂੰ, ਬਿਲਕੁਲ ਜਾਇਜ਼ ਮੁੱਲ ਕੀਤਾ ਵਾ।
ਕੋਈ ਗੱਲ ਨਹੀਂ ਵੀਰ, ਬਾਕੀ ਮਾਨਤਾਨ ਹੋ ਜਾਊਗਾ, ਆਪਾਂ ਕੋਈ ਗੰਢ ਨਹੀਂ ਪਾਤੀ ਵੀ ਆਪਾਂ ਇੰਨੇ ਦੀ ਕਰਦੇ ਨਹੀਂ, ਕੋਈ 100 200 ਦਾ ਮਾਨ ਹਜ਼ਾਰ ਦਾ ਵੀ ਹੋ ਜਾਊਗਾ, ਕੋਈ ਗੱਲ ਨਹੀਂ।
ਕਿਸੇ ਨੂੰ ਪਸੰਦ ਆਵੇ ਸਹੀ।
ਪਸੰਦ ਆਵੇ ਸਹੀ, ਕੋਈ ਗੱਲ ਤੇ ਉਹ 13,000 ਦੇ ਦਾਂਗੇ ਮਹਾਰਾਜ, 13,000 ਦੇ ਦਾਂਗੇ ਵੀਰ ਜੀ, ਇਹ ਕਿਹੜੀ ਗੱਲ ਆ।
13,000 ਹੀ ਕਰੋ ਕਿ ਫੇਰ ਕਹਾਣੀਆਂ ਕਾਹਦੀਆਂ ਪਾਉਣੀਆਂ ਵਾ। ਠੀਕ ਆ ਜੀ। ਆਹ ਕਿੰਨਵਾਂ ਸੂਆ ਜੀ?
ਇਹ ਸੂਆ ਵੀਰ ਜੀ ਦੂਜਾ ਤੀਜਾ ਲਾ ਲਓ, ਆਪਾਂ ਤੀਜੇ ਕਰਕੇ ਲਿਆਏ ਜੀ।
ਸੂਈ ਤਾਜੀ ਆ?
ਸੂਈ ਤਾਜੀ ਵੀਰ ਜੀ, ਤਾਜੀ ਸੂਈ, ਹਫਤੇ ਦੀ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਆ?
ਸੂਈ ਸੂਈ ਹਫਤੇ ਦੀ ਹੈ, ਬਾਕੀ ਸਵਾਈ ਵੀ ਬੜੀ ਸੋਹਣੀ ਆਇਆ, ਘੈਂਟ ਚਵਾਈ ਦੀ, ਕੋਈ ਗੱਲ ਨਹੀਂ ਬਾਤ ਨਹੀਂ।
ਆਹ ਥਣ ਥੁਣ ਚੈੱਕ ਕਰੋ ਜੀ ਇਹਦਾ। ਠੀਕ ਆ ਜੀ, ਠੀਕ ਆ, ਸਹੀ ਆ। ਤੇ ਹਫਤਾ ਹੋ ਗਿਆ ਸੂਈ ਨੂੰ?
ਹਫਤਾ ਸੂਈ ਨੂੰ ਵੀਰ ਜੀ।
ਬੱਚਾ ਕੀ ਇਹਦੇ ਮਗਰ?
ਬੱਚਾ ਵੱਛੀ ਵੀਰ ਜੀ ਦੇ ਮਗਰ, ਵੱਛੀ ਬਹੁਤ ਟੌਪ ਦੀ ਸੋਹਣੀ ਵੱਛੀ।
ਵੱਛੀ ਮਗਰ। ਠੀਕ ਆ, ਤੋਰ ਦੋ ਵੀਰ ਜੀ ਇਹਨੂੰ ਵੀ। ਆਹ ਵੇਖੋ ਥਣ ਥੁਣ ਚੰਗਾ ਲੱਗਾ ਵਾ। ਤੇ ਦੁੱਧ ਵੀਰੇ ਇਹਦੇ ਕੋਲ ਕਿੰਨਾ ਵਾ?
14 ਕਿਲੋ ਵੀਰ, 14 ਕਿਲੋ ਦੁੱਧ ਇਸ ਲਈ।
14 ਕਿਲੋ ਦੁੱਧ ਤਿਆਰ ਆ। ਬੱਚਾ ਕਿਹੜਾ ਇਹਦਾ?
ਇਹਦਾ ਵੱਛੀ ਵੀਰ ਜੀ ਆ, ਵੱਛੀ ਇਹਦੇ ਮਗਰ ਆ, ਵੱਛੀ ਇਹਦੇ ਮਗਰ ਵੱਛੀ ਵੀਰ ਆ, ਪਿਓਰ HF ਦੀ ਮਗਰ।
ਆਹ ਵੱਛੀ ਆ ਜੀ, ਆਹ ਕਾਲੀ ਵੱਛੀ ਇਹਦੀ। ਜੀ ਜੀ ਜੀ। ਘੁਮਾ ਲਿਆ ਵੀਰ ਲੱਡੂ। ਬਾਕੀ ਥਣ ਥੁਣ ਸੋਹਣਾ ਲੱਗਾ ਵਾ ਇਹਨੂੰ।
ਕੱਢੀ ਵੱਛੀ ਕਰਾ ਦੀ ਮੜੀ।
ਆਹ ਵੇਖੋ ਜੀ, ਥਣ ਦੀ ਕੁਆਲਿਟੀ ਚੰਗੀ ਆ। 14 ਕਿਲੋ, 14 ਕਿਲੋ ਦੁੱਧ ਆ ਇਹਦੇ ਕੋਲ।
ਬਾਕੀ ਵੀ ਚਵਾਈ ਬੜੀ ਸੋਹਣੀ ਦੀ ਨਾ ਪੁੱਤ।
ਆਹ ਵੇਖੋ ਜੀ, ਵੀਰ ਨੇ ਧਾਰਾਂ ਮਾਰ ਕੇ ਦਿਖਾਤੀਆਂ, ਆਹ ਵੇਖੋ, ਵੇਖ ਸਕਦੇ ਆ ਜੀ, ਆਹ ਵੇਖ ਸਕਦੇ ਆ ਜੀ। ਠੀਕ ਆ, ਇਹ ਵਕਤ 14 ਲੀਟਰ ਤਿਆਰ ਆ ਪੂਰਾ।
14 ਲੀਟਰ ਮੇਰੇ ਘਰ ਦਾ ਵੀ ਤਿਆਰ ਜੇ, ਵਿਖਾਵਾ 15 ਤੋਂ ਬਾਹਰ ਹੋਊਗਾ।
ਠੀਕ ਆ ਜੀ ਜੀ ਜੀ। ਆਹ ਵੇਖੋ ਜੀ।
ਬਾਕੀ ਵੀਰ ਗਾਂ ਦੱਸਣ ਦੀ ਵੀ ਹੈਗਾ ਦੁੱਧ ਤੇ ਚਿੜੀ ਗੱਲ ਆ।
ਹਾਂਜੀ ਹਾਂਜੀ ਹਾਂਜੀ। ਥਾਣਾ ਥਾਣ ਥਾਣ ਥੁਣ ਓਕੇ ਆ?
ਬਾਕੀ ਚਵਾਈ ਚੁਈ ਬੜੀ ਓਕੇ ਵੀਰ, ਐ ਓਕੇ ਰਿਪੋਰਟ ਵੀਰ, ਓਕੇ ਰਿਪੋਰਟ ਆ।
ਜਿਹੜੀਆਂ ਪਹਿਲਾਂ ਦੋ ਦਿਖਾਈਆਂ ਉਹ ਵੀ ਠੀਕ ਓਕੇ ਥਾਣ?
ਓਕੇ ਓਕੇ ਵੀ, ਥਣ ਦੀ ਨਹੀਂ ਕਿਸੇ ਦੀ ਘੱਟ ਵਧੇਗੀ, ਜਿਹਦੀ ਹੋਊਗੀ ਦੱਸ ਕੇ ਦਵਾਂਗੇ।
ਠੀਕ ਆ ਜੀ, ਠੀਕ ਆ। ਇਹਦਾ ਮੁੱਲ ਕਿੰਨਾ ਕਰਨਾ ਵੀਰ ਜੀ?
ਮੁੱਲ ਦੇ ਵਿੱਚ 45,000 ਕਰਦੇ ਜੇ,
ਦੇਣੀ ਕਿੰਨੇ ਦੀ ਆ?
40,000 ਦੀ ਵੀਰ ਜੀ।
ਮਾਣ ਤਾਣ ਕਿੰਨਾ ਹੋਊ?
ਉਹ ਤੁਸੀਂ ਦੱਸ ਦਿਓ ਕਿੰਨਾ ਕਰਨਾ ਕਰ ਲਓ।
2000 ਹੀ ਡਾ ਦੇ ਮੈਂ ਕਹਿੰਦਾ।
ਡਾਲੋ ਡਾਲੋ ਵੀਰ ਜੀ, 38,000 ਦੀ ਵੀਰ ਜੀ, ਉਹ 'ਚੋਂ 38,000 ਛੋੜ ਹੀ ਹੋਣੀ ਜੀ।
ਛੋੜ ਹੀ
38,000 200 ਰੁਪਏ ਛੋੜ ਹੋਊਗੀ, 500 ਕਰ ਦਾਂਗੇ ਵੀਰ ਜੀ, 37,500 ਦੀ ਜੀ।
ਖੁੱਲੀ ਨਾ ਹੋਊਗੀ। ਠੀਕ ਆ ਜੀ, ਫੋਨ ਬਾਕੀ ਫੋਨ ਕਰ ਲੈ ਕੋਈ, ਬਾਕੀ ਅਗਲੇ ਦੀ ਹਿੰਮਤ ਆ।
ਫਿਰ ਉਹ 'ਚ ਛੋੜ ਨਹੀਂ ਜੀ ਕੋਈ ਵੀ ਨਹੀਂ, ਕੋਈ ਗੱਲ ਨਹੀਂ, ਫਿਰ ਫੋਨ ਕਰ ਰਹੇ ਵੀਰ ਜੀ। ਉਹ ਕੋਈ ਨਹੀਂ, ਉਹਦੀ ਅਗਲੇ ਦੀ ਹਿੰਮਤ ਆ ਕਿੰਨੇ ਤੱਕ ਜ਼ੋਰ ਪਾਲੇ।
ਠੀਕ ਆ, ਠੀਕ ਆ, ਜ਼ੋਰ ਪਾ ਲਿਓ।
ਬਾਕੀ ਵੀਰ ਪਿਆਰ ਆ, ਕੋਈ ਜ਼ੋਰ ਯਾਰ ਪਾਉਂਦੀ ਗੱਲ ਪਿਆਰ ਦੀ ਹੁੰਦੀ ਆ। ਜੇ ਕੋਈ ਵੀਰ ਕਹਿ ਕੇ ਅਗਲਾ ਬੋਲੇ ਨਾ, ਜੋ ਤੂੰ ਕਰਕੇ ਬੋਲਦੇ ਨਾ, ਫਿਰ ਉਹਨਾਂ ਮੈਂ ਟੇਕੇ ਦੇਣੀ ਆ।
ਨਹੀਂ, ਹਾਂਜੀ,
ਜਦੋਂ ਕੋਈ ਵੀਰ ਕਹਿ ਕੇ ਬੋਲ ਦਿੰਦਾ ਨਾ, ਤੇ ਵੀਰ ਅਗਲਾ ਝੁਕ ਜਾਂਦਾ ਵਾ।
ਠੀਕ
ਕੋਈ ਬੰਦਾ ਪੈਸੇ ਦਾ ਭੁੱਖਾ ਨਹੀਂ ਹੁੰਦਾ, ਪਿਆਰ ਦੀ ਗੱਲ ਹੁੰਦੀ ਆ।
ਠੀਕ ਹੈ, ਠੀਕ ਆ ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ। ਆਹ ਦਿਖਾਉਣੀ ਚੌਥੇ ਨੰਬਰ ਤੇ ਜੀ, ਆਹ ਵੇਖੋ। ਇਹਦਾ ਵੀਰ ਜੀ ਸੂਆ ਕਿੰਨਵਾਂ ਜੀ?
ਸੁਬਾਹ ਵੀਰ ਜੀ ਦਾ ਮੈਂ ਤੀਜਾ ਕਰਕੇ ਲਿਆਇਆ ਜਿਹਦੇ ਵੀ, ਉਹ ਵੀ ਘਰ ਵਾਲੇ ਦੇ ਵੀਰਾਂ ਦਾ ਦੂਜਾ ਵਾ, ਪਰ ਤੀਜਾ ਕਰਕੇ ਲਈ ਜੇ ਮੈਂ ਸੂਈ ਨੂੰ ਵੀਰ ਜੀ।
ਤੀਜਾ ਕਰਕੇ। ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਇਹਨਾਂ ਨੂੰ ਇੱਥੇ 10 ਕੁ ਦਿਨ ਹੋ ਗਏ ਇਹਨੂੰ ਸੂਈ ਨੂੰ।
10 ਦਿਨ। ਦੁੱਧ ਕਿੰਨਾ ਇਹਦੇ ਕੋਲ ਇਸ ਟਾਈਮ?
ਹਾਂਜੀ, ਇਹਦੇ ਫਿਰ 15 ਕਿਲੋ ਬਾਹਰ ਹੋਊ ਵੀਰ ਜੀ, ਕਿੱਲੇ 15 ਕਿਲੋ ਬਾਹਰ ਹੋਊਗਾ।
15 ਕਿਲੋ ਤੋਂ ਬਾਹਰ ਦੁੱਧ।
ਮੇਰੇ ਘਰ ਦੀ ਗਰੰਟੀ ਮੇਰੀ ਕਿੱਲੇ ਦੀ ਇੱਥੇ ਵੱਜੀ ਹੈ ਨਾ, ਇੱਥੇ ਮੈਂ 15 ਕਿਲੋ ਚਵਾ ਕੇ ਦੂੰ।
ਠੀਕ ਆ, ਠੀਕ ਆ, ਠੀਕ ਆ।
ਮੈਂ ਡਿੱਗਣਾ
ਤੋਰ ਦੋ ਵੀਰ ਜੀ।
ਮੈਂ ਤੁਰ
ਆਹ ਵੇਖੋ ਜੀ, ਕੱਦ ਕਾਠ ਇਹਦਾ ਵੀ ਚੰਗਾ, ਥਣ ਇਹਦਾ ਵੀ ਮੁੱਠੀ ਦੀ ਚਵਾਈ ਵਾਲਾ ਲੱਗਾ, ਵੇਖ ਸਕਦੇ ਆ, ਥਣ ਬਹੁਤ ਸੋਹਣਾ ਲੱਗਾ ਵਾ।
ਬਹੁਤ ਸੋਹਣਾ ਵੀ ਥਣ ਥੁਣ ਬਹੁਤ ਸੋਹਣਾ, ਕੋਈ ਮਾੜੀ ਗੱਲ ਨਹੀਂ ਆ।
ਆਹ ਵੇਖੋ ਜੀ, ਸੂਈ ਨੂੰ ਕਿੰਨੇ ਦਿਨ ਦੱਸਿਆ ਵਾ?
10 ਕੁ ਦਿਨ ਹੋ ਗਏ, 10 ਤੋਂ 15 ਦਿਨ ਹੋ ਗਏ ਵੀਰ ਜੀ।
10 ਦਿਨ। ਬੱਚਾ ਕਿਹੜਾ ਦਾ?
ਆਹ ਵੀਰ ਜੀ ਬੱਚਾ ਦਾ, ਆਹ ਬੱਚਾ ਵਾ, ਆਹ ਬੱਚਾ ਮਗਰ ਦੇ।
ਆਹ ਵੱਛਾ ਜੀ ਇਹਦਾ। ਠੀਕ ਆ ਜੀ, ਠੀਕ ਆ।
ਇਹ ਵੀ ਨਹੀਂ ਮੈਂ ਕਹਿੰਦਾ ਵੀ ਵੀਰ ਹੁਣੇ ਸੂਈ ਆ, 15 ਕਿਲੋ ਦੁੱਧ ਤੇ 15 ਦਿਨਾਂ ਸੂਈ ਆ।
15 ਕਿਲੋ ਦੁੱਧ ਇਹਦੇ ਕੋਲ ਤਿਆਰ ਆ। ਠੀਕ ਆ, 15 ਦਿਨਾਂ ਦੀ ਸੂਈ ਆ, ਹੈ ਵੀ ਵੱਡੀ ਆ, ਕੱਦ ਕਾਠ ਚੰਗਾ ਵਾ।
ਵੱਡੀ ਗਾਂ, ਨਿੱਕੀ ਨਹੀਂ ਗਾਂ। ਇਹ ਨਾ ਕੋਈ ਆਖੇ ਵੀਡੀਓ ਜ਼ੂਮ ਕਰਕੇ ਬਣਾਈ ਆ, ਜਿੱਦਾਂ ਮਰਜ਼ੀ ਕੋਈ ਆਣ ਕੇ ਵੇਖੇ।
ਜੀ ਜੀ ਜੀ। ਵੀਰ ਜੋ ਮਾੜਾ ਤੇ ਸਵਾਲ ਹੀ ਨਹੀਂ ਹੈਗਾ ਆਪਣੇ 'ਚ। ਕਮਾਲ ਆ ਵੀਰ।
ਬਾਕੀ ਵੀਰ ਲੋਕੀ ਕਹਿ ਦਿੰਦੇ ਆ।
ਆਹ ਵੇਖੋ ਜੀ, ਕੱਦ ਕਾਠ ਇਹਦਾ ਚੰਗਾ, 15 ਕਿਲੋ ਦੁੱਧ ਤਿਆਰ ਆ। ਥਣ ਥੁਣ ਓਕੇ ਵੀਰ ਜੀ ਸਾਰੇ?
ਓਕੇ ਓਕੇ ਵੀਰ, ਓਕੇ ਆ।
ਠੀਕ ਆ, ਠੀਕ ਆ।
ਨਾ ਪੁੱਤ,
ਆਹ ਵੇਖੋ ਜੀ, ਰੱਸੀ ਪਾ ਕੇ ਜਾਉਨੇ ਵੀਰ ਜੀ?
ਨਾ ਵੀਰ, ਨਾ ਨਾ, ਕੋਈ ਰੱਸੀ ਉਸੀ ਮਨ ਨਾ ਪੁੱਤ।
ਠੀਕ ਆ। ਆਹ ਵੇਖੋ, ਧਾਰਾਂ ਮਾਰ ਕੇ ਵੀਰ ਨੇ ਦਿਖਾਤੀਆਂ ਵਾ। ਆਹ ਵੇਖੋ ਜੀ, ਤੱਪੜ ਜਨਾ ਮੋਰੀਆਂ ਕਰਦੀ ਵੀਰ, ਬਸ ਕਰ।
ਅਰੇ ਆਪਾਂ ਦੁੱਧ ਕੱਤ ਡੋਲਣਾ ਵੀਰ ਬਾਈ, ਲੋਕੀ ਕਹਿੰਦੇ ਭੁੜਕਦੀਆਂ, ਰੱਸੀ ਪਾਉਣੀ ਪੈਂਦੀ, ਉਹ ਕਰਨੀ ਪੈਂਦੀ।
ਆਹ ਹਾਂਜੀ ਹਾਂਜੀ ਹਾਂਜੀ।
ਸਾਡੇ ਘਰ ਕੋਈ ਨਹੀਂ ਚੋਣਾ, ਜਿਹੜਾ ਮਰਜ਼ੀ ਚੋਵੇ ਵੀਰ, ਇਹ ਡੰਗਰ ਨੂੰ ਰੱਸੀ ਨਹੀਂ ਪਾਉਣੀ ਪੈਂਦੀ ਸਾਡੇ ਨੂੰ।
ਠੀਕ ਆ, ਠੀਕ ਆ, ਠੀਕ ਆ।
ਆਹ ਬੱਚਾ ਵੀਰ ਮਗਰ ਦੇ।
ਇਹਦਾ ਮੁੱਲ ਕਿੰਨਾ ਕਰਦੇ ਵੀਰ ਜੀ?
ਮੁੱਲ ਦੇ ਵੀਰ ਜੀ 50,000 ਕਰਦੇ ਜੇ।
ਦੇਣੀ ਕਿੰਨੇ ਦੀ ਆ?
ਵੇਖ ਲਓ ਤੁਸੀਂ ਇੱਥੇ ਜਾਇ ਲੈ ਜਾਓ।
45 ਦੀ ਕਰਦੇ ਭਰਾ।
2000 ਹੋਰ ਛੱਡ ਦਾਂਗੇ ਵੀਰ ਜੀ, ਛੱਡ ਦਾਂਗੇ ਜੀ, ਛੱਡ ਦਾਂਗੇ।
43 ਦੀ।
ਬਾਕੀ ਮੌਕੇ ਤੇ ਮਾਨ ਕਰਦਾ, ਉਹ ਚੋਂ ਵੀ 1000 ਰੁਪਏ ਛੋਟ ਕਰਾਂਗੇ।
ਠੀਕ ਆ, ਉਹ ਚ ਛੋੜ ਹੋ ਜੂ 42 ਦੀ।
42 ਦੀ ਹਾਂ ਨਾ ਜਿਹੜੀ।
ਬਾਕੀ ਆ
ਉਹ ਜਿੱਥੇ ਤੁਸੀਂ ਕਰਾ ਲਓ ਮਹਾਰਾਜ, ਆਪਾਂ ਕਿਹੜਾ ਲੈਣਾ ਦੇਣਾ ਕਿਦਾ, ਕੋਈ ਗੱਲ ਨਹੀਂ ਆ, ਜਿੱਥੇ ਤੁਹਾਡਾ ਜੀ ਕਰਦਾ ਕਰਾ ਲਓ।
ਕਿੰਨੇ ਦੀ ਹੋ ਜੀ? ਨਹੀਂ, ਤੁਸੀਂ ਦੱਸੋ।
40,000 ਦੀ ਵੀਰ।
ਠੀਕ ਆ ਜੀ।
40,000 100 ਰੁਪਏ ਛੋੜਨੀ ਜੇ।
ਠੀਕ ਆ, ਬਾਕੀ ਫੋਨ ਕਰ ਲੈ। 15 ਕਿਲੋ ਦੁੱਧ ਵਾਲੀ 15।
ਬਾਕੀ ਫੋਨ ਕਰ ਲੈ, ਕੋਈ ਗੱਲ ਨਹੀਂ। ਮੇਰੇ ਘਰ ਦਾ 15 ਕਿਲੋ ਜੀ।
ਹਾਂਜੀ।
ਤੁਹਾਡੇ ਘਰ ਦਾ ਵੀਰ ਮੇਰਾ ਕਿਲੋ ਵੀ ਨਹੀਂ ਹੈਗਾ।
ਅਸੀਂ ਕਹਿਣਾ ਹੀ ਵੀਰ ਹੁਣ।
ਮੇਰੇ ਘਰ ਦਾ 15 ਕਿਲੋ ਜੀ।
ਜਿਹੜਾ ਮੁੱਲ ਕਰਦਾ ਲੱਭਣਾ ਨਹੀਂ ਕਿਤੇ।
ਅਸੀਂ ਨਹੀਂ ਕਹਿਣਾ ਹੋਰ ਕਿਆ।
ਇਹ ਤੋਂ ਵੀਰ ਜੀ ਬਾਕੀ ਜਦੋਂ ਗਾਂ ਗਾਂ ਨਿੱਕੀ ਆ, ਗਾਂ ਬੜੀ ਵੱਡੀ ਆ।
15 ਕਿਲੋ ਵਾਲੀ ਗਾਂ ਲੱਭਣੀ ਨਹੀਂ ਆ 40,000 ਦੀ।
ਬਾਕੀ ਵੀਰ ਜੀ ਚਵਾ ਕੇ ਖੜੋ, ਗਾਂ ਬੜੀ ਸੋਹਣੀ ਆ ਬਾਕੀ।
ਹਾਂਜੀ, ਠੀਕ ਆ ਜੀ, ਮੁੱਲ ਬਿਲਕੁਲ ਵੀਰ ਨੇ ਜਾਇਜ਼ ਕੀਤਾ ਵਾ, ਫੋਨ ਜ਼ਰੂਰ ਕਰ ਲਿਓ। ਆਹ ਗੱਬਣ ਆ ਵੀਰ ਜੀ?
ਇਹ ਗੱਬਣ ਦੀ ਵੀਰ ਜੀ।
ਕਿੰਨਵਾਂ ਸੂਆ ਇਹਦਾ?
ਪਹਿਲਾ ਸੂਆ ਵੀਰ ਜੀ ਦੇ।
ਪਹਿਲਾ ਸੂਆ ਸੂਣੀ ਆ।
ਹਾਂਜੀ।
ਠੀਕ ਆ ਜੀ, ਤੇ ਕਿੰਨੇ ਦਿਨ ਲੈ ਜੂਗੀ?
ਦੇਣ ਵੀਰ ਜੀ ਦੋ ਇੱਕ ਹੋ ਸਕਦਾ ਗੱਡੀ ਜਾਈ ਆ, ਰਾਤ ਵੀ ਸੂ ਸਕਦੀ ਆ, 2-4 ਦਿਨ ਖੜ ਵੀ ਸਕਦੀ ਆ।
ਥਣਾ ਥੁਣਾ ਦਾ ਗੈਪ ਚੰਗਾ ਲੱਗਾ ਜੀ।
ਥਣ ਥੁਣ ਬਹੁਤ ਸੋਹਣਾ ਵੀਰ, ਚਵਾਈ ਵਾਲਾ, ਮੁੱਠੀ ਵਾਲਾ ਬਾਕੀ।
ਮੁੱਠੀ ਦੀ ਚਵਾਈ ਵਾਲਾ ਥਣ। ਲੱਡੂ ਵੀਰ ਖੋਲ ਦੇ ਇਹਨੂੰ ਵੀ।
ਉਹ ਨਾ ਉਹ ਠੰਡੀ ਦੇ ਕੰਮ ਧੱਕਾ ਨਾ ਕਰਦਾ ਸੀ, ਵਿਹਲੇ ਹੀ ਆ।
ਆਹ ਵੇਖੋ ਜੀ, ਬਹੁਤ ਹੀ ਸੋਹਣਿਆ ਜੀ ਥਣ ਥੁਣ ਮੁੱਠੀ ਦੀ ਚਵਾਈ ਵਾਲਾ ਲੱਗਾ ਵਾ, ਤੇ ਇੱਕ ਦੋ ਦਿਨ ਚ ਹੀ ਸੂ ਪੈਣਾ ਇਹਨੇ ਲੱਗਦਾ। ਢਿੱਲਾਂ ਢੁੱਲਾਂ ਕੱਢ ਲੂਗੀ ਹੋਰ ਥੋੜੀਆਂ ਬਹੁਤੀਆਂ, ਬਾਕੀ ਡਰਦੀ ਹੈ ਸਾਡੇ ਥੋੜਾ। ਲੈ ਜਾ ਵੀਰ ਇਹਨੂੰ ਘੁਮਾ ਲਿਆ। ਆਵੇ ਨਹੀਂ ਨਹੀਂ ਨਹੀਂ, ਜਿੱਡਾ ਕੱਦ ਹੈਗਾ ਆਪਾਂ ਓਡਾ ਦਿਖਾਇਆ, ਆਪਾਂ ਕਿਹੜਾ ਜ਼ੂਮ ਕੀਤਾ ਵਾ।
ਬਾਕੀ ਕੋ ਵੱਡੀ ਨਾ ਸਮਝੇ ਮੇਰਾ ਵੀਰ, ਸਮੁੰਦਰ ਜੀ ਆ। ਇਹ ਨਾ ਕੋ ਆਖੇ ਵੀ ਬੜੀ ਵੱਡੀ ਆ, ਸਮੁੰਦਰ ਜੀ ਵੀਰ, ਨਿੱਕੀ ਕੋਟੀ ਦੀ ਗਾਂ ਵਾ।
ਹਾਂਜੀ ਹਾਂਜੀ, ਜੀ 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 ਜੀ। ਬਾਕੀ ਇਹਨੇ ਪੱਠੇ ਪੱਠੇ ਵੀਰ ਜੀ ਘੱਟ ਖਾਣੇ ਇਹਨੇ।
ਬਾਕੀ ਗਾਂ ਹੈ ਸਾਫ ਹੈ ਸਾਰੀ। ਉਹ ਚਲੋ ਵੀਰ ਜੀ ਆਪਣੀ ਸਮਝ ਵੇਖਣੀ ਹੈ, ਪੱਠੇ ਘੱਟ ਖਾਣੇ, ਦੁੱਧ ਵੱਧ ਦੇਣਾ ਇਹਨੇ।
ਦੁੱਧ ਵੱਡੀਆਂ ਜਿੰਨਾ ਦੇਈ ਜਾਣਾ, ਪੱਠੇ ਘੱਟ ਖਾਣੇ ਆ।
ਦੁੱਧ ਬਰਾਬਰ ਕਰੀ ਜਾਣਾ, ਪੱਠੇ ਵੱਧ ਵੱਧ ਕਰੀਆਂ ਦੁੱਧ ਨੇ।
ਹਾਂਜੀ, ਤੇ ਦੱਸੋ ਫੇਰ ਇਹਦਾ ਮੁੱਲ ਕਿੰਨਾ ਕਰਨਾ ਵੀਰ ਜੀ?
ਮੁੱਲ ਵੀਰ ਜੀ ਮੈਂ ਨਾ 40,000 ਰੁਪਏ ਮੰਗ ਲਈਏ।
ਨਹੀਂ, 40,000 ਨਾ ਮੰਗੋ।
ਫਿਰ ਵੇਖ ਲਓ ਤੁਸੀਂ ਜਿੱਥੇ ਤੁਹਾਨੂੰ ਚੰਗੀ ਲੱਗਦੀ ਲੈ ਜਾਓ ਮਹਾਰਾਜ।
ਮੈਂ ਕਹਿੰਦਾ ਵੀ ਦੋ ਢਾ ਦੋ ਵਿੱਚੋਂ ਵੀ।
37,000 ਦੀ ਵੀਰ ਜੀ, ਹਾਂ ਨਾ।
ਤਿੰਨ ਹੀ ਢਾਤਾ।
ਤਿੰਨ ਡਾ ਦਾਂਗੇ ਵੀਰ ਜੀ।
ਠੀਕ ਆ ਜੀ,
ਅੱਜ ਤੁਸੀਂ ਆਪਣੇ ਕੋਲ ਲਾਂਘੇ ਤੁਹਾਡੇ ਦੱਸ ਦੇਣਾ, ਆਪਾਂ ਤੁਹਾਡੇ ਮਾਨਤਾ ਨਹੀਂ ਕਰਨੇ ਆਪਾਂ।
ਠੀਕ ਆ ਜੀ।
ਬੜੇ ਵੀਰਾਂ ਦਾ ਫੋਨ ਆਇਆ ਵੀਡੀਓ ਨੂੰ।
37,000 ਦੀ ਛੋੜ ਹੋ ਜੂਗੀ।
500 ਰੁਪਏ ਕਰਾਂਗੇ ਵੀਰ ਜੀ, 500 ਰੁਪਈਆ, 500 ਰੁਪਈਆ ਕਰਾਂਗੇ।
37 ਚੋਂ 5, 36.5 ਦੀ।
ਹਾਂਜੀ, ਕੋਈ ਚੱਕਰ ਨਹੀਂ ਵੀਰ ਜੀ।
ਠੀਕ ਆ ਜੀ, ਠੀਕ ਆ, ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ। ਵੀਰ ਨੂੰ ਫੋਨ ਕਰ ਲਿਓ।
ਬਾਕੀ ਵੀਰ ਜਿਹੜਾ ਸਾਂਭੂਗਾ ਯਾਦ ਕਰੂਗਾ। ਪਹਿਲਾਂ ਮੱਛੀ ਇਹਦੇ ਕਿਹੜੀ ਬੁੱਢੜਿਆ।
ਜੀ ਜੀ ਜੀ। ਥਣ ਥੁਣ ਵੀ ਬਹੁਤ ਸੋਹਣਾ ਲੱਗਾ ਵਾ ਇਹਨੂੰ।
ਸੋਹਣਾ ਵੀਰ ਜੀ, ਬਾਅਦ ਮੁੱਠੀਆਂ ਥਾਂ ਚਵਾਈ ਵਾਲਾ ਥਾਣਿਆ।
ਠੀਕ ਆ ਜੀ, ਆਹ ਅਗਲੇ ਨੰਬਰ ਤੇ ਦਿਖਾਈਏ। ਇਹਦਾ ਸੂਆ ਵੀਰ ਜੀ ਕਿੰਨਵਾਂ?
ਸੂਆ ਵੀਰ ਜੀ ਇਹ ਤੀਜਾ ਹੈ, ਚੌਥਾ ਹੈ, ਤੀਜੇ ਸੂਏ ਹੋਊਗੀ।
ਸੂਈ ਕਿੰਨੇ ਕੁ ਦਿਨਾਂ ਦੀ ਹੈ?
ਸੂਈ ਵੀਰ ਜੀ 2 ਮਹੀਨੇ ਹੋ ਗਏ ਨੇ ਸੂਈ ਨੂੰ।
2 ਮਹੀਨੇ ਹੋ ਗਏ। ਬੱਚਾ ਕੀ ਇਹਦੇ ਕੋਲ?
ਬੱਚਾ ਨਹੀਂ ਵੀਰੇ ਦੇ ਮਗਰ ਕੋਈ ਹੈਗਾ, ਬੱਚਾ ਨਹੀਂ ਮਗਰ ਹੈਗਾ।
ਬੱਚਾ ਕੋਈ ਨਹੀਂ ਹੈਗਾ। ਤੋਕੜ ਹੀ ਆ ਕੇ ਫੇ?
ਨਹੀਂ ਵੀਰ, ਤੋਕੜ ਨਹੀਂ, ਇਹਨੂੰ 2 ਮਹੀਨੇ ਸੂਈ ਨੂੰ ਹੋ ਗਏ। ਮੇਰੇ ਘਰੇ ਸੂਈ ਹੈ ਵੀਰ ਜੀ ਗਾਂ।
ਅੱਛਾ, ਤੁਹਾਡੇ ਕੋਲ ਸੂਈ ਆ।
ਹਾਂ ਹਾਂ, ਮੇਰੇ ਕੋਲ ਸੂਈ ਆ ਗਾਂ।
ਬੱਚਾ ਤੁਹਾਡੇ ਘਰੇ ਮਰਿਆ,
ਇਹਦੀ ਵੀ ਮੇਰੇ ਕੋਲ ਮਰਿਆ ਬੱਚਾ, ਟੀਕਾ ਵੀ ਲੱਗਾ ਵੀਰ ਜੀ ਨੂੰ ਗਾੜੀ ਟੀਕਾ ਲੱਗਾ ਨੂੰ ਇਹਨੂੰ 16 ਤਰੀਕ ਦਾ ਟੀਕਾ ਲੱਗਾ ਜੀ।
ਟੀਕਾ ਲੱਗ ਗਿਆ। ਠੀਕ ਆ, ਥਣ ਥੁਣ ਚੰਗਾ।
ਥਣ ਥੁਣ ਬੜੇ ਮਾੜਾ ਮੁੱਠੀ ਚਵਾਈ ਵਾਲਾ, ਬਾਕੀ ਫੈਟ ਫੂਟ ਬੜੀ ਚੰਗੀ ਵੀ।
ਆਹ ਵੇਖੋ ਜੀ, ਤੋਰ ਵੀਰ ਇਹਨੂੰ ਵੀ। ਆਹ ਵੇਖੋ ਜੀ, ਥਣ ਥੁਣ ਕਿੱਡਾ ਵਧੀਆ ਲੱਗਾ ਇਹਨੂੰ। ਆਹ ਵੇਖੋ, ਦੁੱਧ ਕਿੰਨਾ ਵੀਰ ਇਹਦੇ ਕੋਲ?
ਦੁੱਧ 9 ਕਿਲੋ ਪੱਕਾ ਹੋਊ ਵੀਰ।
9 ਕਿਲੋ ਦੁੱਧ।
ਇਹ ਹੀ ਚਾਹੀਏ ਥੋੜਾ ਜਿਹਾ ਕਰਦੀ ਸੀ ਚਲੋ ਵੀ ਪਹਿਲਾਂ 12 ਕਿਲੋ ਦੁੱਧ ਮਿਲੇਗਾ ਚੋਇਆ ਮੈਂ ਡੰਗਰ ਥੱਲੇ 12 13 ਕਿਲੋ ਚੋਇਆ ਦੇਣਾ ਮੈਂ।
ਆਹ ਵੇਖੋ ਥਣ ਕਿੰਨਾ ਸੋਹਣਾ ਲੱਗਾ ਜੀ। ਆਹ ਵੇਖੋ ਮੁੱਠੀ ਚਵਾਈ ਵਾਲਾ ਥਣ ਵਾ। ਠੀਕ ਆ ਜੀ, ਇਸ ਟਾਈਮ ਤੇ 9 ਕਿਲੋ ਹੀ ਆ ਕਿ ਹੁਣ।
9 ਕਿਲੋ ਪੱਕਾ ਵੀਰ ਉਹ ਕੰਡੇ ਵਾਲਾ।
ਠੀਕ ਆ ਜੀ, ਠੀਕ ਆ,
ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਸਹੀ ਆ ਜੀ। ਬਾਕੀ ਆਪਣੀ
ਬੱਚਾ ਨਹੀਂ ਵੀਰੇ ਦਾ ਮਗਰ, 16 ਤਰੀਕ ਦਾ ਟੀਕਾ ਲੱਗਾ ਜਿਹਨੂੰ।
ਤੇ ਰੱਸੀ ਪਾ ਕੇ ਚਾਹੁੰਦੇ ਆ।
ਦੇਣੀ ਪਹਾੜ, ਹਾਂ ਹਾਂ ਵੀ ਰੱਸੀ ਪਾ ਕੇ ਪਹਾੜਾ ਪਾ ਕੇ ਚੋਂਦੇ ਜਿਹਨੂੰ।
ਠੀਕ ਆ, ਠੀਕ ਆ। ਲੱਤਾਂ ਨਹੀਂ ਮਾਰਦੀ।
ਨਾ ਨਾ ਵੀਰ, ਚੋਗੇ ਖੜਨੀ ਕਿਸੇ ਨੇ, ਚੋਗੇ ਖੜੇ ਆਪਣੇ ਕਿਲੇ ਬਾਈ ਭੜਕਣੋਂ ਇਹਨਾਂ ਕੋਲ ਲੱਤ ਮਾਰਦੀ ਆ, ਇੱਥੇ ਚੋਗੇ ਖੜੇ ਠੰਡੀ ਆ, ਕੋਈ ਗੱਲਬਾਤ ਨਹੀਂ ਹੋ ਜੀ।
ਠੀਕ ਆ। ਆਹੋ, ਇੱਥੇ ਚੋਲੇ, ਇੱਥੇ ਕਿਹੜਾ ਤੁਹਾਡੇ ਕੋਲ ਗਿੱਦੜ ਸਿੰਘੀ ਆ ਕਿ ਤੁਸੀਂ ਗਿੱਦੜ ਸਿੰਘ?
ਨਹੀਂ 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 ਵੀਰ ਜੀ, ਬਾਕੀ ਆਪਣੀ ਇੱਥੇ ਗਰੰਟੀ ਕਿੱਲੇ ਦੀ ਆਪਣੇ ਦੀ, ਇਹਦੇ ਘਰ ਦੀ ਗਰੰਟੀ ਕੋਈ ਨਹੀਂ ਆਪਣੀ।
ਠੀਕ ਆ ਜੀ। ਮੁੱਲ ਕਿੰਨਾ ਇਹਦਾ?
ਮੁੱਲ ਵੀਰ ਜੀ 20,000 ਰੁਪਈਆ।
ਦੇਣੀ ਕਿੰਨੇ ਦੀ ਆ?
ਵੇਖ ਲਓ ਜਿਹਦੇ ਤੁਹਾਡਾ ਜੀ ਕਰਦਾ ਲੈ ਜਾਓ ਮਹਾਰਾਜ।
18 ਦੀ ਹੁੰਦੀ ਆ?
ਹਾਂਜੀ,
18 ਦੀ,
ਹੋਰ 500 ਛੱਡ ਦਈਏ, 17.5 ਜੀ।
17.5 ਦੀ। ਠੀਕ ਆ ਜੀ, ਫੋਨ ਕਰ ਲਿਓ ਹੁਣ, ਇਹ ਚੋਂ ਕੁਛ ਨਹੀਂ ਛੋਟ ਹੋਣੀ।
ਬਾਕੀ ਵੀਰ ਜੀ ਜਿੰਨਾ ਦੁੱਧ ਦੇ ਥੱਲੇ ਕੋਈ ਗਾਂ ਬਣ ਗਈ, ਗਾਂ ਫੇਰ ਰਕਮ ਦੀ ਚਵਾਵਾਂ ਦੁੱਧ ਇੱਥੇ ਗੱਲਾਂ ਵਾਲੇ ਚਵਾਵਾਂ ਦੁੱਧ 9 ਕਿਲੋ ਹੋਊ ਥੱਲੇ ਤੇ 17,500 ਦੀ।
ਠੀਕ ਆ ਜੀ, 17,500 ਦੀ। ਝੋਟੀ ਦਿਖਾਈ ਹੁਣ ਅੱਗੇ।
ਝੋਟੀ ਵਿਖਾਓ ਜੀ, ਪਹਿਲਾਂ ਝੋਟੀ ਜੇ, ਮੂੰਹੋਂ ਵੀ ਚਾਰ ਦੰਦ ਜੇ ਵੀਰ ਜੀ ਦੇ।
ਆਹ ਵੇਖੋ, ਪਹਿਲਾ ਸੂਆ ਸੂਈ, ਮੂੰਹ ਤੋਂ ਚਾਰ ਦੰਦ, ਥਣ ਵੇਖੋ ਜੀ ਕਿੱਡਾ ਸੋਹਣਾ ਲੱਗਾ ਇਹਨੂੰ। ਆਹ ਵੇਖੋ, ਮੂੰਹ ਤੋਂ ਚਾਰ ਦੰਦ ਝੋਟੀ ਆ, ਅਜੇ ਭਲਾ ਭੁਲਾ ਹੀ ਆ। ਸੂਈ ਨੂੰ ਵੀਰ ਜੀ ਕਿੰਨਾ ਦਿਨ ਹੋ ਗਏ ਆ?
ਅੱਜ ਵੀਰ ਜੀ ਤੀਜਾ ਦਿਨ ਸੂਈ ਨੂੰ।
ਇਹ ਵੀਰ ਗਾਈ ਆ ਜਿਹੜਾ ਇਹਦੇ ਥੱਲੇ ਬਈ ਜਾਂਦਾ ਇਦਾਂ?
ਉਹ ਨਹੀਂ ਵੀਰ, ਗਾਈਆਂ ਹੀ ਆ ਇਹ, ਗਾਈਆਂ ਪਹਿਲਾਂ ਝੋਟੀਆਂ ਨੇ, ਪਹਿਲਾਂ ਝੋਟੀਆਂ ਨੇ ਜੇ ਲੱਤ ਮਾਰ ਜਾਂਦੀਆਂ।
ਨਹੀਂ ਬੱਚਾ, ਬੱਚਾ ਨਹੀਂ ਨਹੀਂ, ਬੱਚਾ ਲਾ ਕੇ ਫੇਰ ਨਹੀਂ ਲੱਤ ਮਾਰੂਗੀ।
ਉਹ ਬੱਚਾ ਲਾ ਕੇ ਵੀਰ ਕੁਛ ਨਹੀਂ ਆਦੀ ਜਰੀਏ ਕਰਮ ਵਾਲੀ।
ਤੇ ਤੂੰ ਇਦਾਂ ਬਈ ਜਾਣਾ ਤਾਂ ਫੇਰ ਕਹਿਣਾ ਲੱਤਾਂ ਮਾਰਦੀ ਆ।
ਉਹ ਨਹੀਂ ਲੱਤਾਂ ਮਾਰਨ ਦੇ, ਆਪਾਂ ਚਵਾ ਕੇ ਦੇਵਾਂਗੇ।
ਹਾਂ,
ਗਾਹਕਾਂ ਨੇ ਆਖਣਾ ਲੱਤਾਂ ਮਾਰਦੀ ਆ ਭਰਾ।
ਉਹ ਗਾਹਕਾਂ ਨੇ ਵੀਰ ਜਿਨ੍ਹਾਂ ਨੂੰ ਪਤਾ ਨਾ ਪਰਖਿਆ ਡੰਗਰ ਦੀ, ਉਹਨਾਂ ਨੇ ਨਹੀਂ ਕਹਿਣਾ।
ਗਾਈ ਥੱਲੇ ਬੰਦੇ ਬਹਿ ਜਾਂਦੇ,
ਤੇ ਜਿਨ੍ਹਾਂ ਲੋਕਾਂ ਨੇ ਕਮੈਂਟ ਹੀ ਕਰਨੇ ਨਾ, ਉਹਨਾਂ ਨੇ ਕਹਿਣਾ ਵਾ।
ਪਤਾ ਕੀ, ਗਾਈ ਥੱਲੇ ਬਹਿ ਜਾਂਦੇ ਸਾਰੇ ਇਦਾਂ, ਮੱਝ ਥੱਲੇ ਨਹੀਂ ਬਹਿੰਦਾ ਵੇਖਿਆ ਕੋਈ।
ਉਹ ਨਹੀਂ ਵੀਰ, ਮੱਝ ਥੱਲੇ ਕੋਈ ਕੋਈ ਵਿਰਲਾ ਪੈਂਦਾ ਵਾ, ਕੋਈ ਯੋਧਾ ਪੈਂਦਾ ਮੱਝ ਥੱਲੇ।
ਠੀਕ ਹੈ। ਸੂਆ ਪਹਿਲਾਂ ਹੀ ਆ।
ਸੂਆ ਪਹਿਲਾ ਵੀਰ, ਦੁੱਧ ਵੀਰ ਜੀ 5 ਕਿਲੋ ਬੋਲੀ ਥੱਲੇ ਦੇ 5।
ਦੁੱਧ ਕਿੰਨਾ ਇਸ ਟਾਈਮ ਤੇ? 5 ਕਿਲੋ ਬੋਲੀ ਆ,
ਅੱਜ ਤੀਜਾ ਦਿਨ ਵੀਰ ਨੂੰ, ਤੀਜਾ ਦਿਨ ਅੱਜ।
ਤੀਜਾ ਦਿਨ। ਠੀਕ ਆ, ਤੋਰ ਵੀਰ ਇਹਨੂੰ ਵੀ। ਆਹ ਵੇਖੋ ਜੀ, ਤੀਜੇ ਦਿਨ ਦੀ ਸੂਈ ਆ, ਚਾਰ ਦੰਦ ਅਜੇ ਭਲਾ ਭੁਲਾ ਪਈਆਂ ਵਾ, ਤੇ ਥਣ ਸੋਹਣਾ ਲੱਗਾ ਇਹ ਮੁੱਠੀ ਚਵਾਈ ਵਾਲਾ ਇਹਨੂੰ। ਤੇ ਮੁੱਲ ਇਹਦਾ ਬਿਲਕੁਲ ਜਾਇਜ਼ ਕਰਨਾ ਵੀਰ ਨੇ। ਆਹ ਵੇਖੋ ਜੀ, ਬੱਚਾ ਇਹਦਾ ਕਿਹੜਾ ਵੀਰ?
ਬੱਚਾ ਵੀਰ ਆਵੇ ਨਾੜੂ ਦੇ ਬੱਚਾ ਦਾ,
ਆਹ ਨਾੜੂ ਦੇ ਬੱਚਾ ਜੀ। ਆਹ ਵੇਖੋ, ਕੱਟਾ ਕੱਟੀ ਆ?
ਕੱਟੀ ਕੱਟੀ ਵੀਰ, ਕੱਟੀ ਮਗਰ
ਕੱਟੀ। ਦੋ ਝੋਟੀਆਂ ਦੇਣੀਆਂ ਫੇ।
ਪਿਓਰ ਮੋਹਰਾ ਦੀ ਕੱਟੀ ਵੀਰ ਮਗਰ,
ਹਾਂਜੀ ਹਾਂਜੀ ਹਾਂਜੀ, ਇਹਦੀ ਵੀ ਕੁਆਲਿਟੀ ਚੰਗੀ ਆ। ਇੱਕ ਗੱਲ ਹੋਰ ਆ ਵੀ ਰੰਗ ਜੈਡ ਬਲੈਕ ਆ ਜੀ ਇਹਦਾ, ਇੱਕ ਵੀ ਵਾਲ ਚਿੱਟਾ ਨਹੀਂ ਆ।
ਜੈਡ ਬਲੈਕ ਵੀਰ, ਬਿਲਕੁਲ ਜੈਡ ਬਲੈਕ, ਮਾਂ ਦਾ ਵੀ ਧੀ ਦਾ ਵੀ। ਕੱਟੀ ਦਾ ਨਹੀਂ ਵੀਰ ਚਿੱਟਾ ਹੈਗਾ ਮਗਰ,
ਕੱਟੀ ਦਾ ਵੀ ਪੂਛ ਤੇ ਵੀ ਵਾਲ ਚਿੱਟੇ ਨਹੀਂ ਹੈਗੇ।
ਇਹਦਾ ਨਹੀਂ ਹੈਗਾ।
ਆਹ ਵੇਖੋ ਜੀ, ਤੇ ਮਾਂ ਤੇ ਧੀਆਂ ਦੋਵੇਂ ਬਰਾਬਰ ਇੱਕੋ ਜਿਹੀਆਂ, ਇੱਕੋ ਵੀ ਵਾਲ ਚਿੱਟਾ ਨਹੀਂ, ਨਸਲ ਪੂਰੀ ਆ, ਬਸ ਇਹ ਕਿ ਸਾਂਭ ਘੱਟ ਹੋਈ ਆ।
ਸਾਂਭ ਘੱਟ ਹੋਈ ਵੀਰ, ਸਾਂਭ ਚਲੋ ਆਪਣੇ ਕੋਲ ਕੱਲ ਹੀ ਆਈ ਹੈ, ਆਪਣੇ ਕੋਲ ਸੂਈ ਜਾਣਗੇ ਝੋਟੀ ਐ ਬਿਲਕੁਲ ਬਰਾਬਰ ਵੀਰ, ਭਲ ਭੁਲ ਪਈ।
ਥਣ ਥੁਣ ਵੀਰ ਜੀ ਬਰਾਬਰ ਆ ਇਹਦੇ
ਬਾਕੀ ਤੁਹਾਨੂੰ ਪਤਾ ਇਹ ਇੱਕ ਦੋ ਦਿਨ ਡੰਗਰ ਭਾਰਾ ਆਉਂਦਾ
ਆ, 5 ਕਿਲੋ ਹੋਣੇ ਹੀ ਆ। ਬਾਕੀ ਚਾਹ ਪਾਣੀ ਲਈ
5 ਕਿਲੋ ਵੀਰ ਜੀ, ਐਵੇਂ ਮੈਨੇ ਦਾ 15 ਕਿਲੋ ਕਰ ਦੂਗੀ ਦੁੱਧ, 9-10 ਕਿਲੋ ਆਈ ਜਾਊਗੀ ਝੋਟੀ ਤੇ ਬੜਾ ਵਧੀਆ ਚੱਲੀ ਜਾਣਾ ਜਿੰਨੇ ਕਮਾਉਣ ਮੁੱਲਿਆ ਕਰਨਾ ਆਪਾਂ।
ਚਾਹ ਪਾਣੀ ਚੰਗਾ ਚੱਲੀ ਜਾਣਾ ਜਿੰਨਾ ਕੁ ਮੁੱਲ ਆ। ਹਾਂਜੀ ਹਾਂਜੀ ਹਾਂਜੀ, ਗਾਂ ਵਾਧੇ ਦੀ ਆ। ਬਾਕੀ ਦੋ ਝੋਟੀਆਂ ਜਾਣੀਆਂ ਅਗਲੇ ਨੇ ਜਿਹਨੇ ਇੱਕ ਖੜਨੀ ਆ।
ਗਾਂ ਵੀਰ ਜੀ ਵਾਧੇ ਦੀ ਗਾੜੀ ਝੋਟੀ ਬਾੜੀ ਪਈ ਕਿ ਬੁੱਢੇ ਉਹਦੇ ਬਰਾਬਰ ਹੋਈ ਜੋ ਕੱਟੀ ਵੀਰ, ਕੱਟੀ ਕੋ ਸਾਹਮਣੇ ਨਾ ਨਾ ਫੇਰ ਕੱਟੀ ਦਾ ਮੁੱਲ ਪੈ ਜਾਣਾ ਦਾ।
ਹਾਂਜੀ ਜੀ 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 ਜੀ, ਤੇ ਬਾਕੀ ਜੈਡ ਬਲੈਕ ਲੱਭਦੀ ਵੀ ਨਹੀਂ ਕਿਤੇ।
ਇਹ ਜੈਡ ਬਲੈਕ ਲੱਭਦੀ ਨੇ, ਬਾਕੀ ਵੀਰ ਮੂੰਹ ਦਾ ਚਾਰ ਦੰਦ ਜੇ, ਇਹ ਨਾ ਕੋਈ ਕਵੇ ਵੀ ਗੱਲਾਂ ਨਾ ਕਰੀ ਜਾਂਦਾ ਆਪਣਾ ਹੀ ਵੀਡੀਓ।
ਅੱਛਾ, ਮੂੰਹ ਤੋਂ ਚਾਰ ਦੰਦ ਜੀ। ਆਹ ਵੇਖੋ, ਇਹ ਪੂਰਾ ਜ਼ੋਰ ਆ ਗੱਭਰੂ ਦੇ ਵਿੱਚ, ਦੰਦ ਪੁੱਟ ਕੇ ਦਿਖਾਊਗਾ।
ਆਹ ਵੇਖੋ, ਚਾਰ ਦੰਦ ਮੂੰਹ ਤੋਂ ਦੱਸਦਾ ਵੀਰ। ਆਹ ਵੇਖੋ ਜੀ।
ਬਾਕੀ ਵੀਰ ਗੱਲਾਂ ਨਹੀਂ ਹੁੰਦੇ ਕੰਮ, ਕੰਮ ਕੀਤਾ ਹੁੰਦਾ ਵਾ।
ਹਾਂਜੀ ਹਾਂਜੀ, ਤੇ ਮੁੱਲ ਕਿੰਨਾ ਕਰਨਾ ਦੱਸ?
ਗੱਲਾਂ ਤੇ ਹਰ ਕੋਈ ਕਰ ਜਾਂਦਾ ਵੀਰ। ਮੁੱਲ ਮੈਂ ਤਾਂ ਨਾ ਵੀਰ ਜੀ ਜਿੱਦਾਂ ਕਿਸੇ ਦੇ ਬੱਤੀ ਨਿਕਲੇ ਤੇ ਉਹਨੇ ਕਹਿਣਾ ਵੀਰ ਮੈਂ ਲੱਖ ਮੰਗਣਾ।
ਹਾਂਜੀ।
ਆਪਾਂ ਵੀਰ ਜੀ 65,000 ਰੁਪਈਆ ਮੁੱਲ।
ਠੀਕ ਆ ਜੀ। ਮਾਣ ਤਾਣ ਕਿੰਨਾ ਕਰਨਾ?
2000 ਵੀ ਛੱਡ ਦਾਂਗੇ ਵੀਰ ਜੀ।
ਮੈਂ ਕਹਿੰਦਾ ਤਿੰਨ ਕਰ ਦੇ।
ਤਿੰਨ ਕਰ ਦਾਂਗੇ ਮਹਾਰਾਜ।
62,000 ਦੀ।
62,000 ਦੀ ਹਾਂ ਨਾ ਜੀ।
ਠੀਕ ਆ ਜੀ। ਬਾਕੀ ਫੋਨ ਕਰ ਲੈ ਕੋਈ।
ਉਹ ਚੋਂ 100 200 ਰੁਪਏ ਛੋੜੀ ਨਹੀਂ ਜੇ। ਉਹ ਚੋਂ ਇਹ ਨਹੀਂ ਆ ਜਿਹਨੇ ਵੀਰ ਨੇ 60 ਲਾਉਣਾ ਨਾ, ਉਹ ਵੀਰ ਫੋਨ ਨਾ ਕਰੇ।
ਠੀਕ ਆ ਜੀ।
ਤੇ 60 ਦੀ ਨਹੀਂ ਹੋਣੀ, ਇਹ ਬਾਹਰ ਦੀ ਹੋਣੀ ਜੇ।
ਬਸ ਠੀਕ ਆ। ਦੁੱਧ 10 ਕਿਲੋ ਚਵਾਈ ਜਾਊ?
ਦੁੱਧ ਵੀ ਜੀ 9-10 ਕਿਲੋ ਖੁੱਲਾ ਚਵਾਈ ਜਾਊਗੀ ਮਾਂ ਝੋਟੀ। ਪਹਿਲਾਂ ਝੋਟੀ ਵੀ ਰੈਗੜੀ ਬੁੱਢੜਿਆ, ਮਗਰ ਵੀ ਕੱਟੀ ਆ, ਜੇ ਕੋਈ ਪਾ ਲਓ ਕੱਟੀ ਪਾ ਲੈਣਾ, ਕੱਟੀ ਪਾ ਲੇ ਕੋਈ ਤੇ ਉਹਨਾਂ
ਠੀਕ ਠੀਕ ਆ ਜੀ ਜੀ। ਮੈਂ ਕਹਿੰਦਾ ਜਿੰਨਾ ਕੁ ਦੁੱਧ ਵਾ, ਜੇ ਕੱਟੀ ਪਾਲ ਲੈਣਾ ਕੋਈ ਤਾਂ ਕੱਟੀ ਮਹਿੰਗੀ ਵਿਕ ਜਾਣੀ ਆ।
ਵੀਰ ਇੱਕ ਟਾਈਮ ਚੋਲਿਆ ਕਰੇ, ਇੱਕ ਟਾਈਮ ਕੱਟੀ ਨਿਗਾਹ ਲਿਆ ਕਰੇ ਨਾ, ਕੱਟੀ ਨਾ ਮਹਿੰਗੀ ਵਿਕ ਜੂਗੀ। ਮੱਝ ਫੇਰ ਖਰੀ ਦੀ ਖਰੀ।
ਹਾਂਜੀ ਹਾਂਜੀ। ਹੋਰ ਹੈਗੀ ਕੋਈ ਦਿਖਾਉਣ ਵਾਲੀ?
ਹੈਗੀ ਹੈਗੀ ਵੀਰ ਜੀ, ਗੱਬਣ ਗਾਂ ਹੈਗੀ ਕੱਪੜੇ ਤੋਂ ਤੋਕੜ ਗੱਬਣ।
ਤੋਕੜ ਗੱਬਣ।
ਹਾਂਜੀ।
ਆਹ ਤੋਕੜ ਗੱਬਣ ਆ ਜੀ। ਦੁੱਧ ਕਿੰਨਾ ਇਹਦੇ ਕੋਲ ਵੀਰ ਜੀ?
ਦੁੱਧ ਵੀਰ 6 ਕਿਲੋ ਇਹਦੇ ਕੋਲ।
ਥਣ ਥੁਣ ਬੜਾ ਸੋਹਣਾ ਲੱਗਾ ਇਹਨੂੰ।
ਹਾਂਜੀ ਹਾਂਜੀ, ਥਣ ਬਹੁਤ ਸੋਹਣਾ, ਬਾਕੀ ਮੁੱਠੀਆਂ ਚਵਾਈ ਬਹੁਤ ਸੋਹਣੀ ਥਣ ਜੀ।
ਤੇ ਕਿੰਨੇ ਮਹੀਨਿਆਂ ਦੀ ਗੱਭਣ ਆ ਇਹ?
ਵੀਰ 1.5 ਮਹੀਨੇ ਦੀ ਗੱਬਣ ਜੇ।
1.5 ਮਹੀਨੇ ਦੀ।
1.5 ਮਹੀਨੇ ਮੇਰੇ ਡਾਕਟਰ ਨੇ ਚੈੱਕ ਕਿਆ, ਜਿਹਨੇ ਵੀਰੇ ਲੈਣੀ ਸੌਦਾ ਕਰਕੇ ਆਪਣੀ ਚੈੱਕ ਕਰਕੇ ਖੜੇ। ਮੈਂ ਉਹਦੇ ਘਰ ਦੀ ਮੇਰੀ ਗਰੰਟੀ ਨਹੀਂ ਗੱਬਣ ਦੀ ਕੋਈ ਵੀ ਹੈਗੀ, ਮੇਰੇ ਘਰ ਦੀ ਚੈੱਕ ਪਾਸ ਜੇ।
ਠੀਕ ਆ। ਠੀਕ ਆ। ਤੁਹਾਡੇ ਡਾਕਟਰ ਨੇ ਚੈੱਕ ਕੀਤੀ ਆ?
ਮੇਰੇ ਡਾਕਟਰ ਨੇ ਵੀਰ ਆਪਣਾ ਕੋ ਅਗਲਾ ਆਪਣਾ ਲਿਆਵੇ, ਮੇਰੇ ਡਾਕਟਰ ਦੀ ਤਸੱਲੀ ਆ, ਮੇਰੀ ਤਸੱਲੀ ਆ।
ਅੱਛਾ, 1.5 ਮਹੀਨੇ, 1.5 ਮਹੀਨੇ ਦੀ ਗੱਭਣ।
1.5 ਮਹੀਨੇ ਚੈੱਕ ਆਪਣਾ।
ਠੀਕ ਆ, ਦੁੱਧ 6 ਕਿਲੋ।
ਦੁੱਧ
ਠੀਕ ਆ, ਤੇ ਮੁੱਲ ਕਿੰਨਾ ਇਹਦਾ?
ਮੁੱਲ 25,000 ਕਰ ਲਈਏ,
ਦੇਣੀ ਕਿੰਨੇ ਦੀ ਆ? ਮੁੱਲ ਭਾਵੇਂ 50,000 ਕਰ ਲਓ।
ਤੁਸੀਂ ਦੱਸ ਦਿਓ ਕਿੱਥੇ ਦੇ ਦਈਏ ਮਹਾਰਾਜ।
20,000 ਦੀ ਦੇ ਦੇ।
19,000 ਦੇ ਦਾਂਗੇ ਜੀ,
19,000 ਚੋਂ ਕਿੰਨੀ ਛੋੜ?
500 ਰੁਪਈਆ
ਠੀਕ ਆ ਜੀ। ਹੋਰ ਹੋ ਸਕਦਾ ਕੋ?
ਜਿੱਥੇ ਤੁਸੀਂ ਕਰ ਦੋਗੇ ਮਹਾਰਾਜ।
500 ਹੋਰ ਕਰ ਦੇ ਫੇਰ।
18,000 ਚੋਂ 200 ਰੁਪਏ ਛੁੱਟ ਜੂਗੀ।
ਠੀਕ ਹੈ, ਫੋਨ ਕਰ ਲੈਣ ਕੋਈ।
ਹੁਣ ਤਾਂ ਨਹੀਂ ਕਮੀ ਹੈਗੀ, ਹੁਣ ਉਹ ਕੰਮ ਨਹੀਂ ਕੱਢ ਲਓ, ਜੇ ਕੋਈ ਹੈਗੀ ਤਾਂ ਹੁਣ ਕੱਢ ਲਓ, ਗੱਲ ਕੋਈ ਨਹੀਂ ਜੇ।
ਨਹੀਂ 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 ਨਹੀਂ, ਬਹੁਤ ਬਹੁਤ ਆ। ਬਾਕੀ ਗੱਭਣ ਹੋਵੇ।
ਗੱਭਣ ਵੀਰ ਮੇਰੇ ਘਰ ਚੈੱਕ ਕਰਾ ਕੇ ਦਊਂ ਮੈਂ ਇਥੋਂ।
ਥਣ ਥੁਣ ਸਾਰੀਆਂ ਦੇ ਓਕੇ ਆ।
ਥਣ ਓਕੇ ਵੀਰ, ਕਿਸੇ ਦਾ ਕੋਈ ਕੰਪਲੇਂਟ ਨਹੀਂ ਕਰਾਂਦੀ ਥਣ ਦੀ ਕੋਈ।
ਠੀਕ ਆ ਜੀ, ਠੀਕ ਆ। ਤੇ ਆ ਜਿਹੜਾ ਨਗੀਨਾ ਵਾ?
ਇਹ ਨਗੀਨਾ ਵੀਰ ਜੀ ਇੱਕ ਤੋਹਫਾ ਹੀ ਆ ਕਿ ਪਰ
ਅੱਛਾ ਜੀ।
ਜਿਹੜਾ ਕਿ ਉਹਦੇ ਇਦਾਂ ਹੀ।
ਇਹ ਵੀਰ ਜੀ ਤੋਹਫੇ ਨੂੰ ਚੋਂਦੇ ਕਿੱਦਾਂ ਜੇ, ਪਹਿਲਾਂ ਇਹ ਦੱਸ ਦਿਓ।
ਇਹਨੂੰ ਚੋਂਦੇ ਵੀਰ ਬੰਨ ਗਏ,
ਅੱਛਾ।
ਇਹਨੂੰ ਚੋਂਦੇ ਬੰਨ ਕੇ ਵੀਰ ਜੀ, ਸੂਈ ਵੱਛੀ ਕੁੜੀਏ ਦੇ।
ਚਾਰਾਂ ਹੀ ਲੱਤਾਂ ਬੰਨ ਦੇਂਗੇ ਦੋਵੇਂ?
ਨਾ ਨਾ ਵੀਰ, ਦੋਵੇਂ ਬੰਨੀਆਂ ਪੈਂਦੀਆਂ ਦੇ।
ਖੀਰੀ ਆ।
ਠੀਕ ਆ।
ਤੇ ਇਹਨੇ ਵੀਰ ਕੁੱਟੀ ਖੀਰੀ ਵੱਛੀ ਆ ਮੂੰਹਾਂ ਦੇ ਵੀਰ।
ਥਣ ਥੁਣ ਤੇ ਚੰਗਾ ਲੱਗਾ ਇਹਨੂੰ।
ਥਣ ਵੀਰ ਚਵਾਈ ਬਹੁਤ ਸੋਹਣੀ ਆ, ਮੂੰਹ ਦਾ ਵੀ ਖੀਰੀ ਵੱਛੀ।
ਮੂੰਹ ਤੋਂ ਖੀਰੀ।
ਅਜੇ ਬੱਚਾ ਮਗਰ ਬੱਚਾ ਜੇ ਤੇ ਬੱਚਾ ਹਫਤੇ ਦੀ ਗਾਂ ਸੂਈ ਏ, ਹਫਤੇ ਦੀ ਸੂਈ ਏ ਗਾਂ।
ਬੱਚਾ ਕੀ ਆ? ਵੱਛਾ ਮਗਰ। ਠੀਕ ਆ ਜੀ।
ਦੁੱਧ ਵੀ 11 ਕਿਲੋ ਤੋਂ ਬਾਹਰ ਹੋਊ ਮੇਰੇ ਘਰ ਦਾ।
ਹਫਤਾ ਹੋ ਗਿਆ ਸੂਈ ਨੂੰ। 11 ਕਿਲੋ ਤੋਂ ਬਾਹਰ।
ਹਾਂਜੀ, ਮੈਂ ਚਵਾਵਾਂ ਦੂੰ ਜਿਹੜਾ ਇਹਨਾਂ ਵੀ ਥੋੜੀ ਜਿਹੀ ਜੂੜ ਪਾਈ ਨਾ, ਉਦੋਂ ਭੁੜਕਦੀ ਆ।
ਠੀਕ ਆ। ਹਾਂ, ਠੀਕ
ਜਦੋਂ ਜੂੜ ਪਾ ਕੇ ਬਹਿ ਥੱਲੇ, ਭਾਵੇਂ ਜਿੱਦਾਂ ਮਰਜ਼ੀ, ਭਾਵੇਂ 2 ਮਿੰਟ ਬਾਲਟੀ ਰੱਖ ਚੋ ਨੂੰ, ਫੇਰ ਨਹੀਂ ਭੁੜਕਦੀ।
ਠੀਕ ਆ, ਸਹੀ ਆ।
ਤੇ ਬੱਚਾ ਨਹੀਂ ਵੀਰ ਲੈਂਦੀ, ਬੱਚਾ ਨਹੀਂ ਲੈਂਦੀ।
ਬੱਚਾ ਨੀ ਲੈਂਦੀ?
ਤੇ ਪਸਮੇ ਉਦਾਂ ਹੀ ਆ।
ਬੱਚੇ ਲੱਤਾਂ ਮਾਰਦੀ?
ਪਸਮ ਦੀ ਉਦਾਂ ਵੀਰ ਹੱਥ ਦੇ ਪਸਮ ਦੀ ਆ, ਬਾਕੀ ਕੋਈ ਕੰਪਲੇਂਟ ਨਹੀਂ ਆ।
ਠੀਕ ਠੀਕ
ਵੱਛੀ ਮੂੰਹੋਂ ਖੀਰੀ ਜੇ, ਪਰ ਇਹਨਾਂ ਵੀ ਥੋੜਾ ਡਰਦੀ ਆ, ਕੁੱਟੀ ਜਾਂਦੀ ਕਿਸੇ ਨੇ ਵੀਰ। ਆਪਾਂ ਘਰੋਂ ਲੈਂਦੀ ਤਾਂ ਕੁੱਟੀ ਕਿਸੇ ਨੇ ਜਾਂਦੀ ਆ।
ਠੀਕ ਆ। ਅੱਛਾ।
ਤੇ ਚਲੋ ਗਾੜੀ ਡੰਗਰ ਕੁੱਟਿਆ ਵੀ ਡਰ ਜਾਂਦਾ ਵਾ। ਤੇ ਹੁਣ ਮੈਂ ਤੇ ਵੀਰ ਇਹਨੂੰ ਕਦੀ ਡੰਡਾ ਨਹੀਂ ਮਾਰਿਆ, ਜੋ ਮਰਜ਼ੀ ਕਰੀ ਜਾ, ਕੋਈ ਗੱਲਬਾਤ ਨਹੀਂ ਇਹਨੂੰ, ਆਪਾਂ ਕੋਈ ਡੰਡਾ ਨਹੀਂ ਮਾਰਿਆ ਨੂੰ।
ਹਾਂਜੀ। ਤੇ ਮੁੱਲ ਇਹਦਾ ਕਰਨਾ।
ਮੁੱਲ ਵੀ ਜੀ ਕੋਈ ਨਹੀਂ, ਫੋਨ ਤੇ ਜਾ ਵੀਰ, ਜਿਹਨੂੰ ਪਸੰਦ ਆਊਗੀ ਉਹਨੂੰ ਵੀ ਦੇ ਦਾਂਗੇ। ਇੱਕ ਆਪਣੇ ਗੱਬਣ ਗਾਂ, ਉਹ ਵੀ ਵੇਖ ਲੈ ਕੋ ਵੀਰ, ਉਹ 20 ਦਿਨਾਂ ਦੀ ਕੱਚੀ ਜੇ।
ਠੀਕ ਹੈ। ਆਹ ਗੱਬਣ ਗਾਂ। ਠੀਕ ਹੈ ਜੀ।
ਕੋਈ ਮੇਰਾ ਵੀਰ ਮਾੜਾ ਕੈਮਰਾ ਘੁਮਾ ਕੇ ਤੇ ਵਿਖਾ ਦੇ ਮਣੀ।
ਠੀਕ ਠੀਕ ਠੀਕ। ਵੱਡੀ ਆ ਜੀ ਇਹ, ਗੱਬਣ ਵਾ, ਸਿੰਗਾਂ ਵਾਲੀ ਆ। ਬਾਕੀ ਜਿਹੜੇ ਹਿਸਾਬ ਨਾਲ ਢਿੱਲਾਂ ਢੁੱਲਾਂ ਵਾਂ ਤੇ ਚੰਗੀ ਚੰਗੀ ਤਿਆਰ ਹੋ ਗਈ ਆ।
ਤੇ ਲਾਟਣਾ ਵੱਛੀ ਚੰਗੀ ਵੀ ਸਾਰੀ।
ਵੇਖੋ ਜੀ।
ਬੋਡੀ ਸਟਰਕਚਰ ਚੰਗਾ ਤੇਰਾ, ਢਾਂਚਾ ਚੰਗਾ ਉੱਤੇ।
ਕਿੰਨੇ ਚਿਰ ਦੀ ਆ ਜੀ ਇਹ ਗੱਬਣ, ਕੱਚੀ ਕਿੰਨੀ?
ਇਹ ਵੀਰ ਜੀ ਇਹ 20 ਦਿਨ ਲੈਣੇ ਨੇ, 20 ਦਿਨ ਫਸ ਕੇ ਖੜੂਗੀ।
20 ਦਿਨ ਲੈ ਜਾਣੇ।
ਬਾਕੀ ਕੋਈ ਨਹੀਂ, ਫੋਨ ਤੇ ਮੁੱਲ ਦੋਵਾਂ ਗਾਵਾਂ ਦਾ, ਜਿਹੜੇ ਵੀਰ ਨੂੰ ਪਸੰਦ ਆਉਂਦੀਆਂ, ਕੋਈ ਨਹੀਂ ਨਾ ਨਹੀਂ ਕਰਦੇ ਆਪਾਂ ਵੀ।
ਠੀਕ ਹੈ ਜੀ। ਠੀਕ ਹੈ, ਕਰਨੀ।
ਇਹ ਨਹੀਂ ਵੀ ਆਪਾਂ 50-50 ਹਜ਼ਾਰ ਕਰ ਲੈਣਾ। ਤੇ ਬਾਕੀ ਵੀਰਾਂ ਨੂੰ ਬੇਨਤੀ ਹੱਥ ਜੋੜ ਕੇ ਵੀ ਵੀਰ ਸਲਾਹ ਵਾਲੇ ਫੋਨ ਨਾ ਕਰਿਆ ਕਰੋ ਮੇਰੇ ਵੀਰ।
ਹਾਂਜੀ।
ਤੇ ਬਾਕੀ ਜਿੰਨੇ ਕੁ ਮੁੱਲ ਪਾਏ ਨਾ ਮੈਂ ਵੀਰ, ਕੋਈ ਚੋਂ 2000 3000 ਦਾ ਫਰਕ ਨਹੀਂ ਰਹਿਣਾ, ਕੋਈ 5-700 ਦਾ ਨਿਕਲ ਆਊ, ਕੋਈ ਏਡਾ ਵੱਡਾ ਫਰਕ ਨਹੀਂ ਮੈਂ ਰੱਖਿਆ।
ਠੀਕ ਠੀਕ ਆ। ਹਾਂਜੀ।
ਹਰ ਕਿਸੇ ਦਾ ਤੁਸੀਂ ਮਾਣ ਕਰਾਇਆ, ਆਪਾਂ ਤੁਹਾਡਾ ਮਾਣ ਰੱਖਿਆ ਤੇ 10-15 ਦਿਨਾਂ ਬਾਅਦ ਆਪਾਂ ਵੀਡੀਓ ਪਾਈ ਆ।
ਠੀਕ ਆ। ਹਾਂਜੀ।
ਹਰ ਕੇ ਵੀਰਾਂ, ਬੜੇ ਵੀਰਾਂ ਦੇ ਫੋਨ ਆਏ, ਧੰਨਵਾਦ ਵੀਰਾਂ ਦਾ ਉਹਨਾਂ ਦਾ ਜਿਨ੍ਹਾਂ ਨੇ ਫੋਨ ਕੀਤੇ ਆਪਾਂ ਨੂੰ, ਵੀਰ ਜੀ ਤੁਹਾਡੀ ਵੀਡੀਓ ਕਿੱਧਰ ਆਉਣੀ ਆ, ਬੜੇ ਦਿਨਾਂ ਦਾ ਫੋਨ ਆਉਣ ਡਿਆ ਵੀਰਾਂ ਦੇ, ਤੇ ਮੇਰੇ ਕੋਲ ਵੀ ਟਾਈਮ ਨਹੀਂ ਲੱਗਣ ਡਿਆ।
ਜੀ ਜੀ ਜੀ। ਜੀ। ਹਾਂਜੀ।
ਗਾਂ ਡੰਗਰ ਖਲੋਵੇ ਕੋ ਤੇ ਮੈਂ ਵੀਡੀਓ ਪਾਵਾਂ।
ਜੀ।
ਅੱਜ ਵੀ ਚਾਰ ਡੰਗਰ ਮੇਰੇ ਕੋਲ ਅੱਜ ਆਏ ਆ।
ਠੀਕ ਹੈ ਜੀ, ਠੀਕ ਹੈ।
ਤੇ ਬਾਕੀ ਧੰਨਵਾਦ ਤੁਹਾਡਾ ਭਿੰਡਰ ਸਾਹਿਬ, ਤੁਹਾਡਾ ਘਰ ਪਹੁੰਚਣ ਦੇ।
ਜੀ ਜੀ ਜੀ, ਤੁਹਾਡਾ ਵੀ ਧੰਨਵਾਦ ਜੀ। ਆਹੀ ਵੀਰ ਕੋ ਪਸ਼ੂ ਆ ਜਿਹੜੇ ਦਿਖਾਤੇ ਆਪਾਂ ਵੀਡੀਓ ਦੇ, ਕੱਲੇ ਕੱਲੇ ਪਸ਼ੂ ਦਾ ਸੌਦਾ ਕਰ ਲਿਓ ਜਿਹੜਾ ਜਿਹੜਾ ਜਿਹਨੂੰ ਪਸੰਦ ਆ।
ਬਾਕੀ ਮੇਰਾ ਵੀਰ ਇੱਥੇ ਆਣ ਕੇ ਚੋਗੇ ਖੜੇ, ਮੇਰੇ ਕਿੱਲੇ ਦੇ ਬੱਜੀ, ਮੇਰੀ ਕਿੱਲੇ ਦੀ ਗਰੰਟੀ ਜੇ, ਤੁਹਾਡੇ ਘਰ ਦੀ ਵੀਰ ਜੀ ਕੋਈ ਗਰੰਟੀ ਨਹੀਂ ਆ।
ਹਾਂਜੀ। ਜੀ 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 ਜੀ।
ਜਦੋਂ ਉਧਰ ਤੁਰ ਪਈ ਮੇਰੀ ਗਰੰਟੀ ਕੋਈ ਨਹੀਂ ਜੇ, ਮੇਰੀ ਗਰੰਟੀ ਖਤਮ ਜੇ।
ਠੀਕ ਹੈ ਜੀ।
ਇੱਥੇ ਮੇਰੀ ਗਰੰਟੀ ਜੇ ਘਰ ਦੀ, ਕਿਸੇ ਵੀ ਡੰਗਰ ਦੀ, ਕੋਈ ਵੀ ਡੰਗਰ ਥਾਣ ਘੱਟ ਵੱਧ ਜੋ ਵੀ ਆ ਮੇਰੀ ਜ਼ਿੰਮੇਵਾਰੀ ਹੋਊ, ਕਿਸੇ ਦੀ ਘਰ ਦੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਜੇ।
ਠੀਕ ਠੀਕ ਹੈ ਜੀ। ਠੀਕ ਜੀ। ਜੀ, ਠੀਕ ਹੈ ਜੀ।
ਬਾਕੀ ਵੀਰ ਵੀਡੀਓ ਜੋ ਮਰਜ਼ੀ ਕਹੀ ਜਾ, ਜੋ ਮਰਜ਼ੀ ਕਰੀ ਜਾ, ਜੋ ਵੀ ਉਹ ਵੀਡੀਓ ਆ ਨਿਕਲੂਗਾ। ਇਹ ਨਹੀਂ ਕੋਈ ਵੀਡੀਓ ਕੋਈ ਹੋਰ ਕਹੂੰਗਾ ਤੇ ਬਾਅਦ 'ਚ ਕੋਈ ਹੋਰ ਹੋਊਗਾ, ਇੱਥੇ ਹੋਊਗਾ ਜੋ ਹੋਊਗਾ।
ਜੀ ਜੀ ਜੀ। ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ। ਵੀਡੀਓ ਕਰ ਦਿਓ ਸ਼ੇਅਰ ਜੀ, ਆਪਣੀ ਤਸੱਲੀ ਤੁਸੀਂ ਆਪ ਵੀ ਕਰ ਲਿਓ। ਧੰਨਵਾਦ ਜੀ।